ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਗਗਨ ਮੁਰਰਾ ਡੈਰੀ ਫਾਰਮ ਤੇ ਪਹੁੰਚੇ ਆ ਬਾਈ ਗਗਨ ਕੋਲੇ, ਪਿੰਡ ਸੰਗੋਈ, ਤਹਿਸੀਲ ਤੇ ਜ਼ਿਲ੍ਹਾ ਕਰਨਾਲ ਤੇ ਸਟੇਟ ਆ ਗਈ ਸੱਜਣੋ ਹਰਿਆਣਾ। 15 ਝੋਟੀਆਂ ਦਿਖਾ ਦਾਂਗੇ। ਐ ਮੰਨ ਲਓ ਵੀ ਇੱਕ ਤੋਂ ਇੱਕ ਹੀ ਆ ਜਾਨਵਰ, ਤੇ ਜਿਹੜਾ ਰੇਟ ਆ ਨਾ, ਰੇਟ ਬਾਈ ਕਹਿੰਦਾ ਸਿਰਫ 1 ਲੱਖ ਤੋਂ ਲਾ ਕੇ 1.75 ਲੱਖ ਤੱਕ ਆ, 1,70,000 ਤੱਕ। ਤੇ ਜਿਹੜਾ ਦੁੱਧ ਆ, ਦੁੱਧ ਹੈਗਾ 13-14 ਕਿਲੋ ਤੋਂ ਲਾ ਕੇ 18-19 ਕਿਲੋ ਤੱਕ ਤਿਆਰ, ਤੇ ਤਾਜ਼ੀਆਂ ਸੂਈਆਂ ਨੇ, ਬਿਲਕੁਲ ਕੱਚੀਆਂ। ਸੂਆ ਪਹਿਲਾ ਤੇ ਦੂਜਾ, ਇੱਕ ਮੱਝ ਤੀਜੇ ਸੂਏ ਦੀ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਭਾਅ ਵੀ ਬਾਹਲਾ ਲੋਟ ਆ ਤੇ ਪਸ਼ੂ ਧਨ ਵੀ ਸੱਜਣੋ ਸਾਰੀ ਹਰਿਆਣੇ ਦਾ ਓਰੀਜਨਲ ਮੁਰ੍ਹਾ ਕਹਿ ਸਕਦੇ ਆ। ਬਾਕੀ ਗਗਨ ਨਾਲ ਕਰਾਵਾਂਗੇ ਗੱਲਬਾਤ। ਆ ਜਾ ਗਰੀ, ਲਿਆ ਕੈਮਰਾ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ ਵੀਰੇ।
ਚੜ੍ਹਦੀ ਕਲਾ।
ਐਨ ਚੜ੍ਹਦੀ ਕਲਾ। ਸਵਾਗਤ ਹੈ ਤੁਹਾਡਾ ਸਾਡੇ ਫਾਰਮ ਤੇ। ਤੇ ਜਿਹੜੇ ਸਾਡੇ ਵੀਰ ਆਪਣੇ ਹਰਿਆਣੇ ਦੇ ਹੈਗੇ ਆ, ਪੰਜਾਬ ਦੇ ਹੈਗੇ ਆ, ਜਿਹੜੇ ਬਾਹਰ ਦੇ ਵੀ ਹੈਗੇ, ਜਿਹੜੀ ਵੀ ਸਟੇਟ ਦੇ, ਸਾਰਿਆਂ ਦਾ ਸਵਾਗਤ ਹੈਗਾ ਆਪਣੇ ਫਾਰਮ ਤੇ।
ਠੀਕ ਹੈ ਜੀ, ਠੀਕ ਹੈ ਗੱਲ। ਹਾਂ ਬਾਈ ਆਪਣੇ ਨਾਲ ਪੰਜਾਬੀ ਬੋਲਦਾ ਹੁੰਦਾ ਅੱਧੀ ਪਚੱਧੀ ਹੈ ਨਾ,
ਹਾਂਜੀ। ਨਹੀਂ, ਅੱਧੇ ਜੱਦੇ ਨਹੀਂ, ਵਧੀਆ ਹੁੰਦੀ ਆ ਉਵੇਂ ਤਾਂ।
ਉਹ ਆਪਣਾ ਹਿੰਦੀ ਦਾ ਕੰਮ ਹੈ ਨਾ ਇੱਧਰ।
ਨਹੀਂ, ਹਰਿਆਣਵੀ ਜੀ।
ਠੀਕ ਹੈ ਗੱਲ, ਹਰਿਆਣਵੀ ਹੈ ਨਾ।
ਹਾਂਜੀ, ਬਾਕੀ ਮੇਨ ਹੈ ਚਲੋ ਆਪਣੇ ਪੰਜਾਬੀ ਜਿਹੜੇ ਭਰਾ ਨੇ ਵੀ ਉਹਨਾਂ ਨੂੰ ਸਮਝ ਆ ਜੇ।
ਠੀਕ ਹੈ ਗੱਲ ਆ।
ਹਾਂਜੀ,
ਤੇ ਸ਼ੁਰੂਆਤ ਇੱਥੋਂ ਕਰਾਂਗੇ।
ਇੱਥੋਂ ਕਰਾਂਗੇ ਭਾਜੀ।
ਆ ਜਾ ਗਰੀ, ਮਾਰ ਇੱਕ ਨੰਬਰ ਵਾਲੀ ਤੇ ਕੈਮਰਾ। ਆ ਜਾ ਚੋਬਰਾ, ਤੋਰ ਖੋਲ ਕੇ। ਬਾਈ ਦਾ ਕੀ ਨਾਮ ਹੈ?
ਇਹਦਾ ਮੁੰਡੇ ਦਾ ਨਾਮ ਰਣਜੀਤ ਆ।
ਰਣਜੀਤ।
ਹਾਂਜੀ।
ਆ ਬੰਦਾ ਹਰਿਆਣੇ ਦਾ, ਨਾਂ ਪੰਜਾਬ ਵਾਲਾ ਨਾ।
ਨਹੀਂ, ਬੰਦਾ ਐਮਪੀ ਦਾ ਹੈਗਾ, ਬਾਕੀ ਇਹਨੂੰ ਹਰਿਆਣੇ ਬਣਾ ਦਿੱਤਾ ਸੀ, ਹੁਣ ਜਾਣ ਨਹੀਂ ਦੇਣਾ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਝੋਟੀ ਨਾ ਥੱਲਿਓਂ ਜੇ ਗੱਲਬਾਤ ਕਰ ਲਈਏ, ਪਹਿਲੀ ਅਸਤਬਾਜੀ ਵਰਗੀ ਆ ਨਾ।
ਹਾਂਜੀ ਹਾਂਜੀ।
ਆ ਲੇਵਾ ਵੀ ਬੜਾ ਕਮਾਲ ਦਾ ਰੱਖਦੀ ਆ। ਧੋਰ ਰਣਜੀਤ ਐ ਨੂੰ ਲੰਬੀ ਜੀ।
ਲੰਬੀ ਲੈ ਜਾ।
ਸੂਆ ਗਗਨ?
ਸੂਆ ਬਾਈ ਦੂਜਾ ਓਰੀਜਨਲ।
ਓਰੀਜਨਲ ਦੂਜਾ ਸੂਆ।
ਹਾਂਜੀ,
ਤੇ ਬਾਕੀ ਬੈਕ ਤੋਂ ਦਿਖਾ ਦੀ ਗਰੀ ਇੱਥੋਂ। ਲੇਵਾ ਬੜਾ ਕਮਾਲ ਦਾ ਰੱਖਦੀ ਆ,
ਫਿਟਿੰਗ ਲੇਵੇ ਵਾਲੀ ਆ, ਜਮਾ ਫਿੱਟ ਫੋਰ ਮੱਝ ਹੈਗੀ ਆ ਬਾਈ,
ਠੋਸ, ਜਿਹਨੂੰ ਨਾ ਪੰਜਾਬੀ ਚ ਮਲਵਈ ਚ ਅਸੀਂ ਠੋਸ ਲੇਵਾ ਕਹਿੰਦੇ ਨੇ, ਪੱਕਾ ਲੇਵਾ, ਮਜ਼ਬੂਤ ਪੂਰਾ, ਵੀ ਜਿਹਦੇ ਚ ਪਲਾਈ ਨਾ ਹੋਵੇ ਕਿਸੇ ਵੀ ਪੱਖ ਤੋਂ।
ਠੋਸ ਲੇਵਾ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਮੱਝ ਨੇ ਭਾਵੇਂ 6 ਸੂਏ ਸੂ ਜਾਣਾ, ਇਹ ਢਿੱਲਾ ਨਹੀਂ ਹੋਊਗਾ ਬਈ।
ਕਿੰਨੇ ਦਿਨ ਦੀ ਸੂਈ ਆ ਗਗਨ?
ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਕਿੰਨਾ ਬੋਲਾ ਹਾਜ਼ਰ ਹੈ?
ਬਈ 13 14 13 14 ਮੌਕੇ ਤੇ ਹੈਗਾ ਜੈਨੂਅਨ ਜਿਹੜਾ ਹੈਗਾ।
ਕਿੰਨਾ ਦੁੱਧ ਪਾਊ ਇਹ?
ਦੁੱਧ ਪਾ ਦੂ ਮੱਝ 18 ਕਿਲੋ ਐਨ ਜਮਾ।
ਪਾ ਸਕਦੀ ਹੈ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ ਨਾ।
ਬਿਲਕੁਲ ਜੀ, ਥੱਲੇ ਦਾ ਡਿਜ਼ਾਈਨ ਦੇਖੋ, ਮਿਲਕ ਵੇਨ ਵਗੈਰਾ ਸਭ ਚੀਜ਼ਾਂ ਦਾ ਓਕੇ ਹੈਗੀ ਆ ਮੱਝ।
ਤੇ ਬਾਕੀ ਨਾ ਇੱਕ ਤੁਹਾਨੂੰ ਖਾਸ ਗੱਲ ਮੈਂ ਸੱਜਣੋਂ ਇਹ ਦੱਸ ਦਣਾ ਵੀ ਹਰਿਆਣੇ ਦੀਆਂ ਝੋਟੀਆਂ ਨੇ ਦੁੱਧ ਵੀ ਲੰਮਾ ਟਾਈਮ ਪਿਆਉਣਗੀਆਂ, ਬਰੀਡਿੰਗ ਦੇ ਮਾਮਲੇ 'ਚ ਵੀ ਬਾਲੀਆਂ ਬੈਸਟ ਰਹਿਣਗੀਆਂ। ਤੇ ਬਾਕੀ ਤੁਹਾਨੂੰ ਜਾਤ, ਨਸਲ, ਕੁਆਲਿਟੀ ਬਾਹਲੀ ਬੋਲਣ ਦੀ ਲੋੜ ਨਹੀਂ, ਮੱਝਾਂ ਨੇ ਆਪ ਹੀ ਦੱਸ ਦੇਣੀ ਆ।
ਹਾਂਜੀ।
ਕਿੰਨਾ ਕੁ ਦੱਸਿਆ ਦੁੱਧ? 17 18?
ਦੁੱਧ 17 18 ਪਾਊਗੀ ਮੌਕੇ ਤੇ, 13 ਤੇ 14 ਦੇ ਵਿੱਚ ਹੋਊਗਾ। 5 ਦਿਨਾਂ ਦੀ ਸੂਈ ਆ।
5 ਦਿਨ ਦੀ ਸੂਈ, ਨਾਲ ਵੀ ਕੱਟੀ।
ਹਾਂਜੀ, ਮਗਰ ਕੱਟੀ ਆ ਇਹਦੇ, ਕੱਟੀ ਬਾਹਲੀ ਸੋਹਣੀ ਕੱਟੀ ਦਿੱਤੀ ਆ, ਫੁੱਲ ਭਾਰੀ।
ਠੀਕ ਹੈ ਗੱਲ ਆ।
ਹਾਂਜੀ
ਕੱਟੀ ਵੀ ਬਾਈ ਕਹਿੰਦਾ ਇੰਨੀ ਕੁ ਕਮਾਲ ਦੀ ਹੈ ਜੀ, ਅੱਜ ਵੇਚਣੀ ਆ ਜਾਂਦਿਆਂ ਸਾਰੀ 10-20 ਹਜ਼ਾਰ ਦੀ ਵਿਕ ਜੂ, ਐਦਾਂ ਦੀ ਕੱਟੀ ਆ ਨਾਲ ਇਹਦੇ।
ਹਾਂਜੀ
ਤੇ ਬਾਕੀ ਫਿੱਟ ਫਿੱਟ ਆ ਗਈ ਝੋਟੀ ਸਾਰੀ।
ਹਾਂਜੀ ਹਾਂਜੀ।
ਅਚਾਰ ਵਾਲਾ ਸੀਨ ਇੱਧਰਲੇ ਬੰਨੇ ਹੁੰਦਾ ਨਹੀਂ, ਇੱਧਰਲੇ ਬੰਨੇ ਤਾਂ ਛੋਲਿਆਂ ਨਾਲ ਹੀ ਪਾਲਦੇ ਆ ਪਸ਼ੂ ਸਾਰੇ ਹਨਾ।
ਛੋਲਿਆਂ ਨਾਲ ਹੀ ਪਾਲਦੇ ਆ ਜੀ, ਸਾਡੇ ਕਹਿੰਦੇ ਅਚਾਰ ਦਾ ਨਹੀਂ ਹੁੰਦਾ, ਮੱਝਾਂ ਤੇ ਗਾਵਾਂ ਤੇ ਹੁੰਦਾ ਗਾ।
ਠੀਕ ਹੈ ਗੱਲ।
ਹਾਂਜੀ, ਜ਼ਿਆਦਾ ਕਮਾਈ ਕਰੀਏ ਛੋਟੀ ਕਰੀਏ ਪਹਿਲਾਂ ਤੇ ਉਹ ਦੱਸ ਦਿਓ।
ਇਹਦੇ ਗਗਨ ਪੈਸੇ ਅੱਜ ਕਿੰਨੇ ਪਾਵਾਂਗੇ ਜੇਬ 'ਚ? ਨਹੀਂ, ਮੈਂ ਤਾਂ ਇਹ ਕਹੂੰਗਾ ਵੀ ਛੋਟੀ ਕਰ, ਮੈਂ ਤਾਂ ਕਿਸਾਨਾਂ ਦੇ ਹੱਕ 'ਚ ਗੱਲ ਕਰੂੰਗਾ।
ਬਿਲਕੁਲ ਜੀ, ਦੇਖੋ ਅਸੀਂ ਵੀ ਉਦਾਂ ਦੇ ਹੀ ਹੈਗੇ ਆ। ਦੇਖੋ ਮੇਨ ਗੱਲ ਹੈਗੀ ਜਿਹੜੀ ਵੀ ਮਾਲ ਚੱਲਣਾ ਚਾਹੀਦਾ, ਰੁਕਣਾ ਨਹੀਂ ਚਾਹੀਦਾ।
ਠੀਕ ਹੈ ਗੱਲ, ਠੀਕ ਹੈ ਗੱਲ।
ਅਸੀਂ ਛੋਟੇ ਮਾਰਜਨ ਤੇ ਕੰਮ ਕਰਦੇ ਆ ਤੇ ਨਾਲੇ ਅਗਲੇ ਨੂੰ ਚੰਗਾ ਪਸ਼ੂ ਧੰਨ ਮਿਲ ਜੇ, ਬਸ ਜੇ ਰੁਕਦਾ ਵੀ ਨਹੀਂ।
ਨਹੀਂ ਫੇਰ ਰੁਕਦਾ ਵੀ ਨਹੀਂ।
ਹੁਣ ਜੇ ਅਸੀਂ ਇਹਨੂੰ 18 ਤੇ ਇੱਧਰ ਰੋਕ ਕੇ ਇਹਨੂੰ ਅਸੀਂ ਮੁੱਲ ਜ਼ਿਆਦਾ ਕਰੀ ਜਾਈਏ 18 ਤੇ ਅਸੀਂ ਤੋਲ ਕੇ ਵੇਚਾਂਗੇ, ਨਾਲੇ ਫਿਰ ਅਗਲੇ ਨੂੰ ਮਹਿੰਗੀ ਪੈ ਜਾਊ।
ਠੀਕ ਹੈ ਗੱਲ।
ਹੁਣ ਇਹਦੇ 'ਚ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ, ਹਫ਼ਤੇ 10 ਦਿਨਾਂ ਤੋਂ ਮੱਝ 18 ਕਿਲੋ ਤੇ ਆ ਜਾਊ।
ਕਿੰਨੇ ਪੈਸੇ ਅੱਜ?
ਛੋਟੀ ਜਿਹੀ ਗੱਲ, ਇਹ ਦੇ ਦਿਆਂਗੇ ਵੀਰੇ 1.5 ਲੱਖ ਰੁਪਏ ਦੀ, ਜਮੇ 1.5 ਲੱਖ ਰੁਪਏ ਮੌਕੇ ਤੇ ਹੈਗਾ ਬਾਈ।
ਜਮੀ ਪੂਰੇ ਦੀ 13 ਤੋਂ 14 ਕਿਲੋ ਬੋਲਾ ਬਣਿਆ ਦਾ, ਤਸੱਲੀ ਕਰਾ ਦਾਂਗੇ।
ਦੋ ਟਾਈਮ ਤਿੰਨ ਟਾਈਮ ਚੈੱਕ ਕਰਕੇ ਲਓ ਵੀਰੇ।
ਠੀਕ ਹੈ ਗੱਲ। ਤੇ ਹੁਣ ਮਾਰ ਗਿਆ 2 ਨੰਬਰ ਵਾਲੀ ਤੇ ਧੋਰ ਰਣਜੀਤ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਸੂਆ ਓਰੀਜਨਲ ਵੀਰੇ ਦੂਜਾ।
ਦੂਜਾ ਸੂਆ।
ਹਾਂਜੀ, ਇਹ ਅੱਜ ਸੂਈ ਹੋ ਗਈ ਵੀਰੇ, 7ਵਾਂ ਦਿਨ ਹੋ ਗਿਆ।
ਇਹ ਕਿਆ ਇੱਕ ਦਿਨ ਦੀ ਸੂਈ ਆ? ਸੱਤਵਾਂ ਦਿਨ।
ਤੇ ਇਹਦੀ ਖਾਸ ਕੁਆਲਿਟੀ ਇੱਕ ਹੋਰ ਆ ਮੱਝ ਦੀ, ਤੁਹਾਨੂੰ ਅੱਜ ਥੋੜ੍ਹੀ ਇਹ ਗੱਲ ਕਲੀਅਰ ਕਰਾਂ।
ਹਾਂਜੀ,
ਚਲੋ ਆਪਣਾ ਆਪਣਾ ਸਭ ਦਾ ਫੰਡਾ ਹੈਗਾ।
ਠੀਕ ਹੈ ਜੀ, ਠੀਕ ਹੈ ਗੱਲ।
ਇਹ ਮੱਝ ਜਦੋਂ ਸਾਡੇ ਕੋਲ ਆਈ, ਇਹ ਮੱਝ ਦੀ ਸਟਾਰਟਿੰਗ ਹੋਈ ਸੀ ਸਾਡੇ ਕੋਲ 5 ਕਿਲੋ ਬੋਲੇ ਤੋਂ।
ਸਿਰਫ।
ਹਾਂ, ਤੇ ਜਿਹੜਾ ਇਹਦੀ ਜਿਹੜੇ ਬੰਦੇ ਤੋਂ ਅਸੀਂ ਮੱਝ ਲਿਆਂਦੀ ਆ, ਉਹਨੇ ਸਾਨੂੰ ਕੁਆਲਿਟੀ ਦੱਸੀ, ਕਹਿੰਦਾ ਜਿਹੜਾ ਮੇਰਾ ਖਰਨਾ ਗਾ ਮੱਝਾਂ ਦਾ, ਉਹ ਕਹਿੰਦਾ ਬੋਲੇ ਤੋਂ ਨਾਰਮਲ ਸਟਾਰਟ ਹੁੰਦਾ ਦੁੱਧ, ਸਾਡੀ ਮੱਝ 10 ਦਿਨਾਂ ਨੂੰ ਆ ਜਾਂਦੀ ਆ ਫੁੱਲ।
ਹਾਂਜੀ, ਠੀਕ ਹੈ ਗੱਲ।
ਇਹ ਮੱਝ ਦੇ ਥੱਲੇ ਅੱਜ 15 ਕਿਲੋ ਮੌਕੇ ਤੇ ਤਿਆਰ ਆ ਜੀ।
ਹਫ਼ਤੇ ਦੀ ਸੂਈ ਥੱਲੇ
ਹਾਂ, ਮਿਣ ਕੇ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
15 ਕਿਲੋ ਹਾਜ਼ਰ।
17 ਕਿਲੋ ਤੇ ਮੱਝ ਜਾਊਗੀ, ਇਹ ਦੂਜੇ ਸੂਆ ਝੋਟੀ ਆ ਬਾਈ, ਬਹੁਤ ਹੁੰਦਾ।
15 ਖਾਸਾ ਹੁੰਦਾ 15 ਹੈ, ਬਾਲਟੀ ਉੱਤੇ ਲਾ ਦਿੰਦੀ ਆ।
ਹਾਂ, ਐਨ ਜਮਾ ਬਾਲਟੀ 2.5 ਕਿਲੋ ਦੀ ਗਾੜੀ ਅੱਜ ਮੌਕੇ ਤੇ ਆ।
ਉਹ ਕੰਮ ਤਾਂ ਨਹੀਂ ਕਿਤੇ ਵੀ 12 13 13 ਜੇ ਕੰਮ ਹੈ।
ਉਹ ਨਾ ਜੀ ਨਾ ਮਹਾਰਾਜ, ਜਦੋਂ 15 ਮੌਕੇ ਤੇ ਹੈਗਾ ਤਾਂ ਫਿਰ ਹੈਗਾ ਬਾਈ, ਤਸੱਲੀ ਕਰਾ ਕੇ ਦੇਵਾਂਗੇ।
ਹੈਗਾ ਤਾਂ 15 ਹੈਗਾ ਹੀ ਆ।
ਹਾਂ, ਐਨ ਹੈਗਾ ਬਾਈ, ਹੈਗਾ ਹੀ ਆ
ਬਾਟ ਸਾਡੇ ਵਾਲਿਆਂ ਨੂੰ ਇਹ ਮੰਨ ਲਾ ਵੀ 150 ਕਿਲੋਮੀਟਰ ਘੱਟ ਤੋਂ ਘੱਟ ਪਊਗੀ।
ਬਾਈ। ਕਿਸੇ ਨੂੰ ਅਸੀਂ ਬਾਈ ਪਕਾਈ ਨਹੀਂ ਕਰਾਉਂਦੇ ਮੇਰਾ ਵੀਰ, ਐਨ ਜਮਾ ਜਿਵੇਂ ਤੁਹਾਡਾ ਮਾਣਦਾਨ ਅਸੀਂ ਕਰਦੇ ਐਵੇਂ ਗਾਹਕ ਦਾ ਮਾਣਦਾਨ ਕਰਾਂਗੇ, ਭਗਵਾਨ ਰੂਪ ਹੁੰਦਾ।
ਸੱਜਣ ਦਾ ਲਾਂਭਾ ਨਾ ਕਿਸੇ ਦਾ ਅਜੇ ਵੀ ਦੁੱਧ ਘੱਟ ਹੈ। ਠੀਕ ਹੈ, ਹਾਂਜੀ, ਠੀਕ ਹੈ ਗੱਲ,
ਕਿਸੇ ਦਾ ਐਵੇਂ ਗੇੜਾ ਨਹੀਂ ਲਵਾਵਾਂਗੇ ਬੇਫਿਕਰ, ਬਿਨਾਂ ਕਿਸੇ ਦਿੱਕਤ ਤੋਂ।
ਠੀਕ ਹੈ ਗੱਲ।
ਹਾਂਜੀ
15 ਕਿਲੋ ਹਫ਼ਤੇ ਦੀ ਸੂਈ ਕੋਲੇ ਤਿਆਰ ਆ, 17 ਪਾ ਦੂ ਮੈਲੇ ਮੂਲੇ ਲਾ ਕੇ।
ਹਾਂਜੀ, 17 ਪਾ ਦਿਓ ਬਾਈ,
ਕਿੰਨੇ ਪੈਸੇ ਪਾ ਲਾਂਗੇ ਜੇਬ ਚ ਇਹਦੇ ਗਗਨ ਜਮਾ?
1.40 ਦੀ ਦੇ ਦਾਂਗੇ ਬਾਈ ਮੱਝ।
1.40 ਦੀ।
ਤੁਸੀਂ ਮੱਝ ਦੇ ਕਿਊਬੀਕਲ ਵੇਖੋ ਅੱਗੋਂ, ਜਿਵੇਂ ਜਿਹੜੀ ਅਗਲੇ ਅਗਾੜੀ ਹੁੰਦੀ ਹੈ ਮੱਝ ਦੀ, 2.5 ਕਿਲੋ ਦੀ ਅੱਜ ਹੈਗੀ ਆ, ਜਿੱਦਣ ਮੱਝ 17 ਤੇ ਜਾਊ 3 ਕਿਲੋ ਦੀ ਅਗਾੜੀ ਕਰ ਜਾਊ।
ਹਾਂਜੀ ਹਾਂਜੀ, ਠੀਕ ਹੈ ਗੱਲ।
ਹਾਂਜੀ ਵੀਰੇ,
ਬੰਦੇ ਰਣਜੀਤ ਕਮਾ ਕੇ ਤੇ ਝੋਟੀ। ਇੱਕ ਗੱਲ ਤੁਹਾਨੂੰ ਸੱਜਣੋਂ ਹੋਰ ਦੱਸਦਾ ਨਾ, ਆ ਗਈ ਜਮਾ ਬਰੀਕ।
ਜਮਾ ਬਰੀਕ ਚੰਮੀ ਦੀ ਹੈਗੀ ਆ, ਇਹਦੇ ਸਰੀਰ 'ਚ ਨਸਾਂ ਵੇਖੋ ਕਿੰਨੀ ਹੈਗੀ, ਪਿਓਰ ਮੁਰਰਾ ਜਮਾ,
ਹਾਂ, ਬਰੀਕ ਆ ਗਈ ਬਿਲਕੁਲ, ਪਿਓਰ ਮੁਰਾ ਚ ਆ ਗਈ ਬਾਈ ਕਹਿੰਦਾ। ਤੇ ਗਗਨ ਇਹ ਸਾਰੀ ਮੱਝਾਂ ਹਰਿਆਣੇ ਦੀਆਂ, ਕੋਈ ਉਧਰ ਪੰਜਾਬ ਵਾਲੀ ਗੱਲ
ਸਾਰੀ ਹਰਿਆਣੇ ਦੀ ਬਾਈ, ਪਿਓਰ ਹਰਿਆਣੇ ਦੀ, ਪਿਓਰ ਕਿਸਾਨਾਂ ਦੀਆਂ ਨੇ।
ਗੱਲ ਇਹ ਚੀਜ਼ ਦੀ ਗਾਰੰਟੀ ਰਹੂਗੀ?
ਇਹ ਚੀਜ਼ ਦੀ ਗਾਰੰਟੀ ਦਊਗੀ, ਕੋਈ ਬੰਦਾ ਸਾਬਤ ਕਰ ਜੇ ਬਈ ਇਹ ਮੱਝ ਸਾਡੇ ਪੰਜਾਬ ਤੋਂ ਗਈ ਆ, ਅਸੀਂ ਉਹਨੂੰ ਮੱਝ ਹੀ ਫ੍ਰੀ ਛੱਡ ਦਾਂਗੇ।
ਹਾਂਜੀ,
ਇੱਕ ਹੋਰ
ਜੇ ਇਹਦਾ 1.40 2 ਨੰਬਰ ਵਾਲੀ ਦਾ, ਉਹਦਾ 1.5 ਆ।
ਡੇਢ
ਇਹ ਜੋੜੇ ਚ ਗਗਨ ਕਿਵੇਂ ਕਰਾਂਗੇ ਕੰਮ?
ਬਾਈ ਜੋੜੇ 'ਚ ਦੇਖੋ, ਪਹਿਲੀ ਤਾਂ ਗੱਲ ਅਸੀਂ ਜਾਇਜ਼ ਹੀ ਕਿਹਾ ਹੋਇਆ, ਬਾਕੀ ਮਾਨਤਾਨ ਕਰ ਲਾਂਗੇ, ਕੋਈ ਭਰਾ ਮੌਕੇ ਤੇ ਆਊਗਾ।
ਠੀਕ ਹੈ, ਕਰ ਦਾਂਗੇ ਜੋੜੇ ਚ ਮਾਨਤਾ ਨਾ, 5000 ਛੱਡ ਦਾਂਗੇ ਜੋੜੇ ਚ ਹੈ।
ਹਾਂ ਕਰ ਦਾਂਗੇ, ਛੱਡ ਦਾਂਗੇ ਵੀਰੇ, ਛੱਡ ਦਾਂਗੇ ਤੁਹਾਡੇ ਕਹਿਣ ਤੇ।
ਪੰਜ ਕੁ ਦੀ ਬਾਹਲਾ ਬਾਹਲਾ ਧੱਕਾ ਨਹੀਂ ਕਰਦੇ ਅਸੀਂ, ਰੇਟ ਫਿਕਸ ਫਿਕਸ ਜੀ ਕਰਾ ਕੇ ਜਾਵਾਂਗੇ ਜਮਾ।
ਨਾ ਜੀ ਨਾ, ਹਾਂਜੀ ਬਾਤ ਠੀਕ ਆ ਗੱਲ।
ਚੱਲ ਗਿਆ ਰੀ ਹੁਣ ਮਾਰ 3 ਨੰਬਰ ਵਾਲੀ ਤੇ ਕੈਮਰਾ, ਤੋਰ ਚੋਬਰਾ ਖੋਲ ਗਈ।
ਇਹ ਝੋਟੀ ਹੋਰ ਖੋਲੋ 3 ਨੰਬਰ
ਇਹਦਾ ਗਗਨ ਸੂਆ।
ਬਾਈ ਜੀ। ਤੁਸੀਂ ਝੋਟੀ ਪਹਿਲੇ ਨੰਬਰ ਵਾਲੀ ਵੇਖੀ ਆ, ਦੂਜੇ ਨੰਬਰ ਵਾਲੀ ਵੇਖੀ ਆ, ਇਹਦੀ ਕੁਆਲਿਟੀ ਕੁਝ ਹੋਰ ਹੀ ਆ।
ਠੀਕ ਹੈ,
ਅਸੀਂ ਇਹਨੂੰ ਸਿਰੇ ਦੀ ਮੰਨਦੇ ਆ ਇਹਨਾਂ ਦੇ ਮਗਰੋਂ ਜੇ ਖੜਾਈਏ ਤਾਂ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਆ ਗਈ ਇਹ ਵੀ ਜਮਾ ਬਰੀਕ ਚਮੜੇ ਚ ਬਾਈ ਹਨਾ, ਤੇ ਆ ਗਈ ਖੜਮੇ ਪੁੱਠੇ ਦੀ।
ਥਣਾ ਖੜਮੇ ਪੁੱਠੇ ਦੀ ਵੀਰੇ, ਥੋੜੇ ਥਣਾ ਦਾ ਗੈਪ ਵੇਖੋ, ਇਹਦੇ ਪਿਓਰ ਮੁਰਰਾ ਹੈਗੀ, ਓਰੀਜਨਲ ਮੁਰਰਾ।
ਠੀਕ ਹੈ ਜੀ, ਆ। ਤੇ ਬਾਈ ਕਹਿੰਦਾ ਪਿਓਰ ਮੁਰ੍ਹਾ ਚ ਆ ਗਈ। ਬਾਕੀ ਨਾ ਸੱਜਣੋ ਉਹੀ ਗੱਲ ਆ, ਜਿਵੇਂ ਤੁਹਾਨੂੰ ਦੱਸਿਆ ਮੋਟੀਆਂ ਨਹੀਂ ਮੱਝਾਂ, ਇਹਨਾਂ ਜਿਹੜੇ ਢਾਂਚੇ ਨੇ ਨਾ ਸਰੀਰਕ ਬਣਤਰ ਆ, ਉਹ ਆਪਾਂ ਕਹਿ ਸਕਦੇ ਆ ਵੀ ਬਾਹਲੀ ਮਜ਼ਬੂਤ ਢਾਂਚੇ ਦੀਆਂ ਆ ਗਈਆਂ ਬਾਈ ਹਨਾ।
ਹਾਂਜੀ ਬਿਲਕੁਲ, ਜਮਾਂ ਐਨ ਫਿੱਟ ਫੋਰ ਨੇ ਮੱਝਾਂ, ਹਰੇਕ ਪਾਸਿਓਂ ਮੱਝ ਚੌਕਸ ਹੈਗੀ ਆ, ਜਮਾ ਚੰਗੀ ਮੱਝ ਹੈਗੀ ਆ।
ਆ ਮੋਟੀਆਂ ਨਹੀਂ ਹੈਗੀਆਂ ਹਨਾ ਕਿਸੇ ਪਾਸੇ।
ਨਾ ਜੀ ਨਾ ਨਾ ਨਾ।
ਕਿੰਨੇ ਦਿਨ ਦਾ ਸੂਆ ਗਗਨ?
ਬਾਈ ਇਹ 7 ਦਿਨਾਂ ਦੀ ਸੂਈ ਹੋ ਗਈ। ਸੂਆ ਬਈ ਦੂਜਾ,
ਸੂਆ ਦੂਜਾ, ਹਫਤੇ ਦੀ ਸੂਈ ਤੇ ਦੁੱਧ ਹਾਜ਼ਰ ਕਿੰਨਾ ਫਿਰ?
ਦੁੱਧ ਹਾਜ਼ਰ ਮੌਕੇ ਤੇ 15 ਕਿਲੋ ਹੈਗਾ, ਉਵੇਂ ਝਾਗੇ ਬਣਾ ਕੇ 17 18 ਵਿਖਾ ਦਿੰਦੀ ਆ,
15 ਹੀ ਦਿਖਾਉਣਾ ਆਪਾਂ ਤਾਂ ਫਿਰ।
15 ਹੀ ਵਿਖਾਉਣਾ ਸੀ ਬਾਈ।
ਹਾਂ, ਇੱਥੋਂ ਗਹਿਰੀ ਪਛਾਣ ਤੋਂ ਦਿਖਾ ਦੀ ਝੋਟੀ ਸਾਰੀ, ਨਸਾਂ ਨੁਸਾਂ ਵੀ ਸੱਜਣੋਂ ਬਾਡੀ ਤੇ ਫੁੱਲ ਨੇ। ਤੇ ਮੇਨ ਗੱਲ ਜਿਹੜੀ ਤੁਹਾਨੂੰ ਦੱਸੀ ਆ ਨਾ, ਪੁੱਠੇ ਦੀ ਖੜਮੇ ਦੀ ਆ ਤੇ ਚੜਾਈ ਬਹੁਤ ਆ ਉੱਤੋਂ ਹਨਾ ਝੋਟੀ ਦੀ।
ਬਿਲਕੁਲ ਜੀ ਬਿਲਕੁਲ।
ਬਰੀਡਿੰਗ ਦੇ ਮਾਮਲੇ 'ਚ ਬਾਹਲੀਆਂ ਬੈਸਟ ਨੇ ਤੇ ਨਾਲ ਨਾਲ ਦੁੱਧ ਵੀ ਚੰਗਾ, ਤਿਆਰੀ ਦਾ ਇੱਕ ਹੁੰਦਾ ਪੈਣ ਵਾਲਾ ਸੀ।
ਇੱਕ ਹਾਂਜੀ ਤਿਆਰੀ ਦੇ ਇੱਕ ਹੋਰ ਵੀ ਚੱਕਰ ਆ ਵੀਰੇ, ਪਤਾ ਕੀ ਜਿਹੜੀ ਸਾਡੀ ਮੱਝਾਂ ਨੇ ਇਹਨਾਂ ਨੇ ਸਰੀਰ ਤੇ ਚਮੜਾ ਇੰਨਾ ਕੁ ਰੱਖਣਾ ਜਦੋਂ ਤੱਕ ਇਹ ਦੁੱਧ ਪਾਣਗੀਆਂ, ਜਦੋਂ ਇਹ ਡਰਾਈ ਹੋ ਜਾਣਗੇ ਉਹਦੇ ਬਾਅਦ ਇਹਨਾਂ ਦਾ ਸਰੀਰ ਆਪੇ ਬਣ ਜਾਣਾ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ।
ਬਾਕੀ ਇੰਨਾ ਵੀ ਘੱਟ ਨਹੀਂ ਹੈਗਾ, ਚੰਗਾ ਹੈ।
ਤੇ ਬਾਕੀ ਆ ਸਰੀਰ ਆ ਨਾ ਜਿਹੜਾ, ਮੈਂ ਕਹਿੰਦਾ ਵੀ ਆਹ ਬਾਹਲਾ ਫਿੱਟ ਸਰੀਰ ਆ ਯਾਰ ਜਿਹੜਾ ਆਹ ਬੰਦਾ ਤਾਂ ਮੋਟਾ ਹੋ ਜੇ ਯਾਰ, ਬੰਦਾ ਵੀ ਕੋੜੀ ਹੋ ਜਾਂਦਾ ਮੋਟਾ ਹੋ ਕੇ ਤਾਂ।
ਹਾਂਜੀ ਬਾਹਲਾ ਫਿੱਟ ਆ ਬਾਈ, ਇਹ ਤਾਂ ਜਿੰਨਾ ਮਰਜ਼ੀ ਤੁਸੀਂ ਦੁੱਧ ਕਢਾ ਸਕਦੇ। ਹਾਂ ਜੀ ਹਾਂਜੀ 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 ਹਾਂਜੀ।
ਇਹ ਤਾਂ ਫਿਟਨੈਸ ਚ ਆ ਪੂਰੀ। 15 ਕਿਲੋ ਅੱਜ ਤਿਆਰੀ ਦਾ, ਪੈਸੇ ਜੇਬ ਚ ਕਿੰਨੇ?
1.5 ਲੱਖ ਰੁਪਇਆ ਲਵਾਂਗੇ ਵੀਰੇ।
ਡੇਢ।
17 ਕਿਲੋ 18 ਕਿਲੋ ਸਾਡੇ ਜੇ ਮੱਝ ਦੁੱਧ ਦਵੇ ਜਿਹੜਾ ਸੱਜਣ ਲੈ ਕੇ ਜਾਊਗਾ ਤਾਂ ਬਈ ਅਸੀਂ ਸ਼ਰਤ ਲਾ ਸਕਦੇ ਹਾਂ ਜਿਹੜੀ ਗੱਲ ਆ 20,000 ਰੁਪਏ ਦੀ।
ਠੀਕ ਹੈ। ਉਰਲੇ ਬੰਨੇ ਸਾਰੀ ਦਿਖਾ ਦੀ ਗੈਰੀ, ਉਰਲੇ ਬੰਨੇ ਪਛਾਣ ਹੋ ਕੇ ਨਾ ਨਾੜਾਂ ਨੂੜਾਂ ਦਿਖਾ ਦੀ ਬਾਡੀ ਦੀ ਕੱਟੀ ਦੇ। ਇਹ ਇੱਥੋਂ ਕਰਾ ਦੇ ਤਸੱਲੀ। ਇਹਦਾ ਡੇਢ ਲੈਣਾ, 15 ਹਾਜ਼ਰ।
1.5 ਲੈਣਾ ਵੀਰੇ, 15,000 ਬਾਈ।
ਚੱਲ ਗੈਰੀ ਫਿਰ 4 ਨੰਬਰ ਵਾਲੀ ਤੇ ਮਾਰ ਕੈਮਰਾ, ਹੁਣ ਧੋਰ ਖੋਲ ਕੇ ਰਣਜੀਤ ਕੱਢ ਲਿਆ ਕਰ ਨਾਲ ਦੀ ਨਾਲ, ਖੜਨ ਦਾ ਟਾਈਮ ਤਾਂ ਤੇਰੇ ਕੋਲ ਕਿੱਥੇ ਆ ਹੁਣ, ਕਿਉਂਕਿ ਜਾਨਵਰ ਕਾਫੀ ਗਿਣਤੀ 'ਚ ਨੇ।
ਲਿਆ ਝੋਟੀ ਲਿਆ ਵੀ ਕੱਢ ਕੇ।
ਇਹਦਾ ਸੂਆ
ਹਾਂ ਇਹ ਬਾਈ ਭਲੂਣ ਝੋਟੀ ਹੈਗੀ ਆ।
ਪਹਿਲਣਾ ਆ, ਸੂਆ ਪਹਿਲਾ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਦੀ ਸੂਈ?
ਦੋ ਦੰਦ ਹੈਗੀ ਆ ਬਈ, ਸੂਈ ਨੂੰ ਅਜੇ ਨੂੰ ਹੋ ਗਿਆ 8ਵਾਂ ਦਿਨ।
ਦੋ ਦੰਦ ਆ, ਸੂਆ ਪਹਿਲਾ।
ਹਾਂ ਮਗਰ ਇਹਦੇ ਕੱਟੀ ਆ, ਸੂਆ ਪਹਿਲਾ
ਯਾਰ ਪਹਿਲਣ ਵੀ ਦੂਜੇ ਸੂਏ ਜਿੰਨੀ ਬਾਡੀ ਲਈ ਫਿਰਦੀ ਆ,
ਬਈ, ਸਾਈਜ਼ ਇੰਨਾ ਹੈਗਾ ਤੇ ਨਾਲੇ ਹੈਗੀ ਵੀ ਦੋ ਦੰਦ ਹੀ ਆ ਭਾਜੀ।
ਸਿਰਫ ਦੋ ਦੰਦ ਆ।
ਹਾਂ ਸੇਵਾ ਚੰਗੀ ਹੋਈ ਆ ਝੋਟੀ ਦੀ
ਹੈਗੀ ਸੱਜਣੋ, ਬਾਈ ਕਹਿੰਦਾ ਸਿਰਫ ਦੋ ਦੰਦ ਆ ਯਾਰ, ਪਰ ਬਾਡੀ ਤੋਂ ਨਹੀਂ ਲੱਗਦੀ ਹੈ ਨਾ।
ਬਈ, ਦੰਦ ਵਿਖਾ ਸਕਦੇ ਆ ਅਸੀਂ ਤਾਂ।
ਆ ਬਾਡੀ ਬੂਡੀ ਬਾਹਲੀ ਮਜ਼ਬੂਤ ਆ ਝੋਟੀ ਦੀ।
ਬਾਡੀ ਬਾਈ ਚੌੜੀ ਹੋਣੀ ਆ ਬਈ, ਦੂਜੇ ਸੂਏ ਜਾ ਕੇ ਝੋਟੀ ਨੇ ਵੀ 18 19 ਤੇ ਚੱਲਣਾ
ਕਿੰਨੇ ਦਿਨ ਦੀ ਸੂਈ ਦੱਸਿਆ ਹੁਣ?
ਬਈ। ਹੁਣ ਅੱਜ 8 ਦਿਨਾਂ ਦੀ ਸੂਈ ਹੋ ਗਈ, 8 ਦਿਨਾਂ ਦੀ, 9 ਦਿਨ।
ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਮੌਕੇ ਤੇ 12 ਕਿਲੋ ਬਾਈ ਜੀ।
12 ਕਿਲੋ, 8 ਦਿਨ ਦੀ ਲਵੇ।
ਹਾਂਜੀ ਹਾਂ 14 ਕਿਲੋ ਦੁੱਧ ਪਾਉ ਸਾਡੀ ਝੋਟੀ
ਆ ਪਹਿਲਣ ਝੋਟੀ ਇੱਕ ਗੱਲ ਆ ਵੀ 40 ਤੋਂ 45 ਦਿਨ ਲੈ ਜਾਂਦੇ ਬਾਈ ਹਨਾ, 35 40 ਦਿਨ।
ਲੈ ਜਾਂਦੀ ਆ ਬਈ, ਅਸੀਂ ਮਹੀਨਾ ਕਹਿ ਕੇ ਦੇਵਾਂਗੇ।
ਠੀਕ ਆ ਗੱਲ ਵੀ ਮਹੀਨੇ 'ਚ ਪੀਕ ਲੈਵਲ ਫੜੂ ਜਾ ਕੇ ਤੇ ਔਲ ਫੋਲ ਤਾਂ ਨਹੀਂ ਕਰਦੀ, ਜਮਾ ਠੰਡੀ।
ਹਾਂਜੀ ਵੀਰੇ ਆ ਫੜ ਜੂਗੀ ਵੀਰੇ। ਨਾ ਜੀ ਜਮਾ ਇਹਦਾ ਇੰਨੀ ਮਿੱਠੀ ਜਮਾ ਠੰਡੀ ਦੂਜੇ ਸੂਏ ਵਾਲੀ ਵਾਂਗ।
ਠੀਕ ਆ ਗੱਲ। ਬੰਦੇ ਰਣਜੀਤ ਕਮਾ ਕੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਵੀਰੇ ਛੋਟੀ ਜੀ ਗੱਲ, ਇਹ ਦੇ ਦਿਆਂਗੇ ਵੀਰੇ 1.35 ਦੀ ਬਸ।
ਜਮਾ ਹੀ 1,35,000 ਦੀ।
ਹਾਂਜੀ ਹਾਂਜੀ
ਆ ਰੇਟ ਸੱਜਣੋਂ ਫਿਕਸ ਜੇ ਨੇ, ਥੋੜਾ ਬਹੁਤਾ ਮਾਨਤਾਨ ਜੀ ਵਾਲਾ ਸਿਸਟਮ ਹੈ, ਕੋਈ ਲੰਬਾ ਚੌੜਾ ਫਰਕ ਨਹੀਂ ਹੈਗਾ, ਕੋਈ 10-15 ਹਜ਼ਾਰ ਵਾਲਾ ਉਹ ਬੱਟਾ ਨਹੀਂ।
ਹਾਂਜੀ ਹਾਂਜੀ।
ਇਹ ਆ ਗਈ 4 ਨੰਬਰ ਤੇ ਪਹਿਲਣ ਕੱਟੀ ਸੀ ਬਹੁਤ ਕਮਾਲ ਦੀ। ਤੇ ਹੁਣ ਲਿਆ ਬਾਈ 5 ਨੰਬਰ ਵਾਲੀ ਝੋਟੀ।
ਇਹਦੀ ਸਿੰਗੀ ਸੁੰਗੀ ਜਮੀ ਬੰਦ ਆ ਨਾ,
ਹਾਂਜੀ ਹਾਂਜੀ, ਇਹ ਛਿੱਗੀ ਹੈਗੀ ਆ ਮੂੰਹ ਚੋਂ ਵੀਰੇ, ਛੇ ਦੰਦ ਦਾ ਵੀਰੇ।
6 ਦੰਦ ਆ। ਸਿੰਗ ਚ ਉਹੀ ਜਿਵੇਂ ਕਹਿੰਦੇ ਨੇ ਧੇਲਾ ਨਹੀਂ ਟੱਪਦਾ, ਪੰਜਾਬੀ ਕਹਿੰਦੇ ਨੇ ਸਿੱਕਾ ਨਹੀਂ ਟੱਪਦਾ, ਉਹ ਸਿਸਟਮ ਹੀ ਆ।
ਹਾਂ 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 ਹਾਂ, ਬਿਲਕੁਲ ਜੀ, ਹਾਂ, ਸਿੱਕੇ ਬੰਦ ਕਹਿੰਦੇ ਅਸੀਂ ਹਰਿਆਣੇ ਵਿੱਚ।
ਸਿੱਕੇ ਬੰਦ ਸਾਡੇ ਵਾਲੇ ਕਹਿੰਦੇ ਧੇਲਾ ਨਹੀਂ ਟੱਪਦਾ।
ਹਾਂਜੀ ਹਾਂਜੀ ਹਾਂਜੀ,
ਇੱਥੋਂ ਦਿਖਾਈ ਇਹਦੀ ਸਾਈਡ ਤੋਂ ਲੰਬੀ ਲੰਬੀ ਕਿੰਨੀ ਆ, ਤੇ ਚਾਮੜਾ ਇਹਦਾ ਵੀ ਜਮਾ ਬਰੀਕ ਆ ਗਿਆ।
ਜਮਾ ਬਰੀਕ ਆ ਬਾਈ, ਛਿੱਗੀ ਹੈਗੀ ਓਰੀਜਨਲ ਮੂੰਹ ਤੋਂ, ਛੇ ਦੰਦ, ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਦਿਨ ਦੀ ਸੂਈ ਆ?
ਇਹ ਸੂਈ ਨੂੰ ਹੋ ਗਿਆ ਵੀਰੇ ਅੱਜ ਨੌਵਾਂ ਦਿਨ।
ਕਿੰਨਾ ਬੋਲਾ ਹਾਜ਼ਰ ਹੈ ਦੁੱਧ ਕਹਿ ਦਈਏ?
ਬਈ ਦੁੱਧ ਹੀ ਬਣ ਗਿਆ ਹੁਣ ਤਾਂ। ਹੁਣ ਮੌਕੇ ਤੇ ਬਈ 16 ਤੋਂ 17 ਕਿਲੋ ਮੌਕੇ ਤੇ ਅੱਜ ਹੈਗਾ ਹਾਜ਼ਰ।
16 ਕਿਲੋ।
ਹਾਂ, 16 ਤੋਂ 17, 18 ਕਿਲੋ ਅਸੀਂ ਚਵਾ ਕੇ ਦੇਵਾਂਗੇ। ਤੁਸੀਂ ਟਾਈਮ ਵੇਖ ਸਕਦੇ ਹੋ ਵੀਰੇ, ਟਾਈਮ ਕਿੰਨਾ ਹੋਇਆ ਹੁਣ?
ਹਾਂਜੀ,
11:30 ਵਜੇ ਅਸੀਂ ਹੁਣ ਵੀਡੀਓ ਬਣਾ ਰਹੇ ਹਾਂ।
ਉਹੀ ਗੱਲ ਆ ਵੀ ਯਾਰ ਕਿਸੇ ਸਿਆਣੇ ਨੇ ਸੱਚੇ ਗੱਲ ਆਖਿਆ ਬਾਈ, ਕਹਿੰਦਾ ਵੀ ਜਿੱਥੇ ਬਰੀਡ ਤੇ ਫੀਡ ਦਾ ਮੇਲ ਹੋ ਜੇ ਉਹ ਪਸ਼ੂ ਦੁੱਧ ਦਿੰਦਾ।
ਦਿੰਦਾ ਜੀ,
ਦੇਸੀ ਨੂੰ ਚਾਹੇ ਤੁਸੀਂ ਫੀਡ 'ਚ ਗੱਡ ਦਿਓ ਹਨਾ, ਉਹਨੇ 10 ਦੇਣਾ ਤਾਂ 11 ਹੀ ਕਰਨਾ ਉਹਨੇ।
ਜਿੰਨੀ ਮਰਜ਼ੀ ਕੱਢ ਤੁਸੀਂ ਉਹ ਸਰੀ, ਬਸ ਬਸ ਬਸ, ਇਹ ਤੋਂ ਜ਼ਿਆਦਾ ਨਹੀਂ ਕਰਨਾ।
ਆ ਝੋਟੀ ਆ ਨਾ ਜਿਹੜੀ ਸਾਹਮਣੇ ਕੈਮਰੇ 'ਚ ਦੇਖੀ ਜਾਂਦੇ, ਇਹਦੀ ਨਸਲ ਹੀ ਦੁੱਧ ਕੱਢ ਰਹੀ ਆ ਨਾ, ਕੁਆਲਿਟੀ ਨਸਲ ਦੁੱਧ ਕੱਢ ਰਹੀ ਆ।
ਬਿਲਕੁਲ ਜੀ ਬਿਲਕੁਲ, ਨਸਲ
6 ਦੰਦ ਬਾਈ ਕਹਿੰਦਾ ਪਿਓਰ, ਦੂਜਾ ਸੂਆ, 16 ਤੋਂ 17 ਲੀਟਰ ਤਿਆਰ
ਮੌਕੇ ਤੇ ਆ ਬਈ। ਇਹ ਹੁਣ ਪਤਾ ਕੀ ਚੱਕਰ ਆ ਵੀਰੇ, ਹੁਣ 6 ਘੰਟੇ ਦਾ ਲੇਵਾ ਇਹਦਾ ਹੁਣ।
ਬੰਦੇ ਬਾਈ। ਕਿੰਨੇ ਦਿਨ ਦੀ ਸੂਈ ਹੈ?
ਇਹ ਬਈ ਅੱਜ ਹੋ ਗਿਆ 8ਵਾਂ ਦਿਨ ਇਹਨੂੰ
ਜਿਹੜਾ ਸਮਾਂ ਕੋਈ 11 ਦੇ ਕਰੀਬ ਦਾ ਹੀ ਸਮਾਂ ਇਹ, ਜਿਹੜਾ ਬਾਈ ਨੇ ਫੋਨ ਤੇ ਦੇਖ ਕੇ ਦੱਸਿਆ। ਡੰਗ ਤੇ ਤਾਂ ਬਾਈ ਕਹਿੰਦਾ ਫੁੱਟਬਾਲ ਬਣਦੀ ਆ ਥੱਲੋਂ ਜਮੀ।
ਸਾਡੇ। ਬਿਲਕੁਲ ਬਾਈ, ਥੱਲੇ ਤੋਂ ਐਵੇਂ ਸ਼ਾਮ ਨੂੰ ਐ ਕਰਦੀਆਂ ਚਫਗਾ ਵਾਂਗ ਜਮਾ, ਐ ਜਮਾ ਫਿੱਟ ਬੋਲ ਬਈ, ਨੀਂਦ ਆ ਜਾਂਦੀ ਹੈ ਥੱਲੇ ਬਹਿ ਕੇ।
ਝੋਣ ਚ ਪਾਉਣ ਦੀ ਕਿਵੇਂ ਬਾਈ?
ਇੱਦਾਂ ਦਾ ਸਿਸਟਮ ਹੈਗਾ ਥੱਲੇ।
ਮੈਲੇ ਤਾਂ ਨਹੀਂ ਲੱਗੀ?
ਨਾ ਜੀ, ਹਜੇ ਮੈਲੇ ਨਹੀਂ ਲੱਗੀ ਵੀਰੇ, ਆ ਮੌਕੇ ਤੇ ਹੀ ਹੈਗਾ।
16 17 ਹੋਣੀ ਤਿਆਰ ਆ। ਰੁਪਈਏ ਕਿੰਨੇ ਇਹਦੇ?
ਰੁਪਈਏ ਬਈ ਇਹਦੇ ਲਵਾਂਗੇ 1,60,000 ਰੁਪਇਆ।
1,60,000।
ਹਾਂ, ਜਿਹੜਾ ਭਰਾ ਵੀ ਕਹੂਗਾ ਬਈ ਅਸੀਂ 18 19 ਕਿਲੋ ਚਵਾ ਕੇ ਵੀ ਦੇ ਦਾਂਗੇ ਉਹਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਦੀ।
ਠੀਕ ਹੈ ਜੀ। ਤੇ ਮਾਰ ਗਿਆ ਇਹ ਤੇ ਕੈਮਰਾ, ਜਾਤ ਨਸਲ ਆ ਕੱਟੀ ਚ ਵੀ ਬਾਹਲੀ ਆ ਯਾਰ। ਨਾੜਾਂ ਨੂੜਾਂ ਜਿਵੇਂ ਭਰਾ ਕਹਿਣਗੇ ਹਰੇਕ ਨੂੰ ਕਹਿੰਦਾ ਐਨ ਪਈ ਆ ਜਮਾ ਸ਼ਾਹ ਕਾਲੀ ਹੈ ਨਾ, ਤੇ ਨਸਾਂ ਸਾਰੀ ਬਾਡੀ ਦੀ ਆ ਗਈਆਂ, ਲੇਵੇ ਤੇ ਵੀ ਆ ਗਈਆਂ ਵਿੱਚ।
ਹਾਂਜੀ, ਆ ਵੇਖਿਓ ਬਈ ਨਸ਼ਾ ਵੇਖੋ। ਬਿਲਕੁਲ ਜੀ ਵੀਰੇ ਬਿਲਕੁਲ।
ਸੂਆ ਕਿਹੜਾ ਗਗਨ?
ਸੂਆ ਦੂਜਾ ਬਾਈ।
ਕਿੰਨੇ ਦਿਨ ਦੀ ਸੂਈ?
ਬਈ ਸੂਈ ਨੂੰ ਅੱਜ ਹੋ ਗਿਆ ਇਹਨੂੰ 14ਵਾਂ ਦਿਨ ਹੈਗਾ, 14 ਦਿਨ ਹੋ ਗਏ।
ਚਾਮੜਾ ਤਾਂ ਇਹਦਾ ਇੰਨਾ ਕੁ ਬਰੀਕ ਆ, ਮੈਂ ਕਹਿੰਦਾ ਇਹ ਚੰਡ ਮਾਰੇ ਉੱਤੀ ਛਪੀ ਜਾਵੇ ਸਾਰਾ ਸੂਆ, ਸਾਰਾ ਸੂਆ ਬਾਡੀ ਦੀ ਛਪੀ ਰਹੂਗੀ, ਨਿਸ਼ਾਨ ਨਹੀਂ ਮਿਟਦੇ ਹਨਾ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ।
ਕਿੰਨੇ ਦਿਨ ਦੱਸਿਆ?
ਬਈ ਇਹ 14 ਦਿਨ ਦੀ ਸੂਈ ਹੋ ਗਈ, ਕੱਟੀ ਨਾਲੇ ਦੇ।
ਕੱਟੀ ਆ ਨਾਲ ਇਹਦੇ। ਪੈਸੇ ਵੀ
ਪੈਸੇ ਬਈ ਇਹਦੇ ਲਵਾਂਗੇ 1.60 ਦੀ, ਉਹ ਵਿੱਚੋਂ ਮਾਨਤਾਨ ਕਰ ਦਾਂਗੇ।
1.60 ਤੋਂ। ਕਿੰਨਾ ਕੁ ਦੁੱਧ ਹੁਣ ਤਿਆਰ ਕਰੀ ਫਿਰਦੀ?
ਹਾਂਜੀ ਹਾਂਜੀ, 17 ਕਿਲੋ ਬਾਈ, 17 ਕਿਲੋ, ਕਿਲੋ ਹੋਰ ਵਧਾ ਦਾਂਗੇ ਇਹਦਾ 2-4 ਦਿਨਾਂ 'ਚ, 18 ਕਰ ਦੂਗੀ।
17 18 ਕਰ ਦੂ, ਮੈਲੇ ਤਾਂ ਨਹੀਂ ਚੱਲੀ।
ਨਾ ਹਜੇ ਮੈਲੇ ਨਹੀਂ ਚੱਲੀ ਵੀਰੇ।
ਠੀਕ ਆ ਗੱਲ ਆ।
ਹਾਂਜੀ,
ਤੇ ਨਸਾਂ ਨੁਸਾਂ ਬਾਲੀਆਂ ਬਾਡੀ ਦੇ, ਚਾਹੇ ਕੱਲੀ ਕੱਲੀ ਆ ਕੇ ਗਿਣ ਲਿਓ, ਜਿਹੜੇ ਸੱਜਣ ਦੀ ਨਿਗਾਹ ਘੱਟ ਆ ਨਾ ਉਹ ਵੀ ਫਾਲੂਗਾ ਕੱਲੀ ਕੱਲੀ ਆ ਕੇ।
ਆਹ ਸਾਰੀਆਂ ਵੀ ਬਈ, ਸਾਰੀਆਂ ਇੱਕੋ ਤੋਂ ਇੱਕ ਨੇ ਬਾਈ, ਜਿਵੇਂ ਸਾਰੀਆਂ ਵਿਖਾਈਆਂ ਸੀ।
ਇਹਦੇ ਕੋਲ ਬਾਈ ਕਹਿੰਦਾ 17 ਕਿਲੋ ਦੁੱਧ ਤਿਆਰੀ ਦਾ, ਤੇ ਨਾਲ ਇਹਦੇ ਆ ਗਈ ਕੱਟੀ। 1,60,000 ਚ ਵੀ ਬਾਈ ਕਹਿੰਦਾ ਨਾ ਮਾਨ ਤਾਨ ਗਹਿਰੀ ਕਰ ਦਾਂਗੇ, ਤਿਆਰ ਦੁੱਧ ਵਾਲਾ ਤੋਹਫਾ ਹੀ ਦਿਖਾਤਾ ਤੁਹਾਨੂੰ। ਤੇ ਹੁਣ ਲਿਆ ਅਗਲੇ ਨੰਬਰ ਵਾਲੀ, ਥੱਲੇ ਦੀ ਆ ਵੀ ਬਾਹਲੀ ਮਜ਼ਬੂਤ ਆ ਯਾਰ।
ਥੱਲੋਂ ਵੇਖੋ ਬਾਈ ਮੱਝ ਨੂੰ, ਅਸਲ ਚੀਜ਼ ਹੈਗੀ ਆ ਸਿਰਾ ਜਿਹਨੂੰ ਕਹਿੰਦੇ ਆ। ਨੀਚੇ ਉਤਾਰ ਲੈ।
ਤਾਰਲਾ ਤਾਰਲਾ ਚੋਬਰਾ ਤਾਰਲਾ ਇੱਥੋਂ ਬੋਚ ਕੇ। ਸੂਆ ਗਗਨ ਇਹਦਾ?
ਇਹ ਸੂਆ ਬਈ ਦੂਜੇ ਸੂਏ ਝੋਟੀ ਆ।
ਚਾਮੜਾ ਇਹਦਾ ਵੀ ਬੜਾ ਬਰੀਕ ਆ ਯਾਰ,
ਜਮਾ ਬਰੀਕ ਬਾਈ, ਕਾਗਜ਼ੀ ਚਮੜਾ ਗਾ।
ਲੇਵਾ ਫਾਸਮਾ ਜਿਹਾ ਰੱਖਦੀ ਆ ਨਾ।
ਫਸਮਾ ਪੂਰਾ ਬਾਈ।
ਚਵਾਈ ਦੀ ਕਿਵੇਂ ਆ?
ਚੁਆਈ ਦੀ ਵੀ ਜਮਾ ਪੋਲੀ ਚੁਆਈ।
ਕਿੰਨੇ ਦਿਨ ਦੀ ਸੂਈ ਆ?
ਬਾਈ ਸੂਈ ਨੂੰ ਅੱਜ ਉਹਨੂੰ ਛਠਾ ਦਿਨ ਹੋਇਆ, ਛੇਵਾਂ ਦਿਨ।
ਛੇਵਾਂ ਕਹਿ ਲਈਏ।
ਹਾਂ ਬਾਈ, ਹੁਣ ਮੌਕੇ ਤੇ 15 ਕਿਲੋ ਆ ਝੋਟੀ ਥੱਲੇ।
ਕਿੰਨਾ ਹੁਣ ਦੁੱਧ, ਕਿੰਨੀ ਬੋਲਾ ਕਰੀਏ? ਛੇਵੇਂ ਦਿਨ ਹੀ?
ਹਾਂ, ਐਨ ਜਮਾ।
ਕਈ ਭਰਾ ਕਹਿੰਦੇ ਯਾਰ ਛੇਵੇਂ ਦਿਨ ਕਰਦੀ ਨਹੀਂ।
ਬਾਈ ਪਤਾ ਕੀ, ਮੱਝ ਦੇ ਨਸਲ ਦਾ ਫਰਕ ਹੁੰਦਾ, ਕੋਈ ਤਾਂ ਬੋਲੇ ਤੋਂ ਨਾਰਮਲ ਸਟਾਰਟ ਹੁੰਦੀ ਆ, ਕਈ ਸਪੀਡ ਫੜਦੀ ਆ।
ਠੀਕ ਆ ਗੱਲ,
ਇਹ ਖਾਲੀ ਹੁੰਦੀ 10 ਤੋਂ ਸਟਾਰਟ ਸੀ, ਅੱਜ 4-5 ਦਿਨਾਂ ਜਿਵੇਂ ਖਾਲੀ ਹੋਏ ਨੂੰ ਹੋ ਗਏ ਤਾਂ ਕਰ ਗਈ ਆ ਬਾਈ।
ਠੀਕ ਆ, ਠੀਕ। 15 ਕਿਲੋ।
15 ਕਿਲੋ ਮੌਕੇ ਤੇ।
ਕਿੰਨੀ ਕੁ ਰਿਪੋਰਟ ਆਈ ਦੁੱਧ ਦੀ?
17 ਕਿਲੋ ਤੇ ਜਾਓ ਝੋਟੀ ਬਾਈ, ਭਲੂਣ ਨੇ ਪਾਇਆ ਹੋਇਆ 14 ਕਿਲੋ 15 ਕਿਲੋ।
ਕਿੰਨੇ ਪੈਸੇ ਜੇਬ 'ਚ ਪਾਵਾਂਗੇ ਇਹਦੇ ਫਿਰ?
ਇਹਦੇ ਬਾਈ ਜੇ ਛੋਟੀ ਜਿਹੀ ਗੱਲ ਕਰੀਏ ਤਾਂ ਉਹ ਮੁੱਲ ਤਾਂ ਅਸੀਂ 1.40 ਕਰਦੇ ਆ, ਇਹਦਾ 1.37 ਲਵਾਂਗੇ ਬਾਈ, ਸਰਫ 1.37।
ਸਿਰਫ 1,37,000।
ਹਾਂਜੀ ਹਾਂਜੀ,
ਉਹ 'ਚ ਵੀ ਮੈਨੂੰ ਪਤਾ ਦੋ ਹੋਰ ਛੱਡ ਦਾਂਗੇ, 35 ਲੈ ਲਾਂਗੇ।
ਕੋਈ ਨਾ ਮੇਰਾ ਵੀ ਜੇ ਤੁਸੀਂ ਕਹੋਗੇ ਤਾਂ ਕਰ ਦਾਂਗੇ।
ਮਾਰ ਗਰੀ ਅਗਲੇ ਨੰਬਰ ਵਾਲੀ ਤੇ ਕੈਮਰਾ। ਇਹਦਾ ਸੂਆ ਗਗਨ?
ਇਹ ਸੂਆ ਭਲੂਣ ਝੋਟੀ ਆ ਬਾਈ, ਪਹਿਲਣ ਬਾਈ।
ਪਹਿਲਣ ਆ, ਨਸਲਾਂ ਹੀ ਆਈ ਜਾਂਦੀ ਇੱਕ ਤੋਂ ਇੱਕ ਹਨਾ,
ਥੱਲੇ ਦਾ ਡਿਜ਼ਾਈਨ ਦੇਖੋ, ਜਿਵੇਂ ਐਚਐਫ ਗਾਂ ਵਾਂਗ ਗਲੇ ਵਾਲਾ ਹੀ ਫਿਰਦੀ ਆ। ਹਜੇ ਜਮਾ ਫਿਕਸ ਬਈ, ਹਜੇ 6 ਘੰਟੇ ਹੋਇਆ ਚਵਾਈ ਨੂੰ ਝੋਟੀ ਦੀ।
ਫਿਕਸ ਜਾਂ ਜਮੀ। ਠੀਕ ਹੈ ਜੀ।
ਹਾਂਜੀ ਹਾਂਜੀ,
ਲੇਵਾ ਜਮਾਂ ਹੀ ਠੋਸ ਜਿਹਾ ਆ ਗਿਆ ਥੱਲੇ ਝੋਟੀ ਦਾ, ਪਾਸਾ ਤਾਂ ਨਹੀਂ ਰੱਖਦੀ ਇਹ।
ਜਮਾ ਠੋਸ ਵੀਰੇ। ਨਾ ਜੀ ਨਾ, ਜਮਾ ਵੀ ਨਹੀਂ, ਇਹ ਤਾਂ ਬਾਈ ਹਜੇ ਮਾੜੀ ਮੋਟੀ ਭਲਾ ਨੇ ਤੇ ਬਾਈ।
ਠੀਕ ਹੈ ਗੱਲ।
ਹਾਂ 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 ਹਾਂ, ਸੂਆ ਪਹਿਲਾ ਬਾਈ।
ਸੂਆ ਪਹਿਲਾ, ਦੰਦਾਂ 'ਚ ਕਿਵੇਂ ਹੋਊਗੀ ਇਹ?
ਦੰਦਾਂ 'ਚ ਵੀਰੇ ਹੁਣ 4 ਦੰਦ ਹੈ।
ਚਾਰ ਦੰਦ।
ਹਾਂਜੀ ਹਾਂਜੀ, ਇਹ ਬਾਈ ਅੱਜ ਹੋ ਗਿਆ ਹਫਤਾ ਹੋ ਗਿਆ ਸੂਈ ਦਾ।
ਕਿੰਨੇ ਦਿਨ ਦੀ ਸੂਈ ਹੈ ਗਗਨ? ਇੱਕ ਹਫ਼ਤਾ।
ਹਾਂ ਹਾਂ, ਜਮਾ ਫਿੱਟ ਫੋਰ ਆ ਬਾਈ।
ਤੇ ਬਾਡੀ ਇਹਦੀ ਵੀ ਬੜੀ ਯਾਰ।
ਹਫਤੇ ਦੀ ਬਜਾਏ ਵੀਰੇ 1-2 ਦਿਨ ਉੱਤੇ ਹੋ ਸਕਦੀ ਆ।
ਕਿੰਨਾ ਬੋਲਾ,
ਅਸੀਂ ਵੀ ਚਲੋ ਦੁੱਧ ਮੌਕੇ ਦੇ ਵੀਰੇ 13 ਹੋ ਜੇ 14 ਹੋ ਜੇ ਪੱਕਾ ਜਮਾ ਬਾਈ।
ਕਿੰਨਾ ਦੁੱਧ ਤਿਆਰ? 13 ਤਾਂ ਹੋਊਗਾ ਹੀ।
14 ਹੈਗਾ ਸੀ ਤਾਂ ਉਹ 14 ਮਿਣਿਆ।
ਬੱਚਾ ਕੀ ਆ ਗਿਆ ਨਾਲ ਇਹਦੇ?
ਹਾਂ, ਬੱਚਾ ਕੱਟੀ ਇਹਦੇ ਨਾਲ।
ਨਾਲ ਆ ਗਈ ਸੱਜਣੋ ਕੱਟੀ। ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ ਤੇ 13 ਤੋਂ 14 ਕਿਲੋ ਬਾਈ ਕਹਿੰਦਾ ਹਫ਼ਤੇ ਤੋਂ ਇੱਕ ਤੋਂ ਦੋ ਦਿਨ ਉੱਤੇ ਹੋ ਸਕਦੀ ਆ, ਪਰ ਜ਼ਿਆਦਾ ਕੰਮ ਨਹੀਂ ਵੱਡਾ ਹੈਗਾ।
ਹਾਂਜੀ ਹਾਂਜੀ, ਬਸ ਜੀ ਬਸ।
ਤੇ ਪੀਕ ਲੈਵਲ ਕੀ
ਪੀਕ ਲੈਵਲ ਬਾਈ ਇਹਦਾ 15 ਹੀ ਹੋ ਸਕਦਾ।
ਪੈਸੇ?
ਪੈਸੇ ਬਾਈ ਛੋਟੀ ਜਿਹੀ ਗੱਲ, ਇਹਦਾ ਜਿਵੇਂ ਫਿਕਸ ਰੱਖਣਾ ਵੀ 1.35 ਦੀ ਦੇਵਾਂਗੇ ਬਾਈ ਇਹਨੂੰ।
ਹਾਂਜੀ, 8ਵੇਂ ਨੰਬਰ ਤੇ ਆ ਗਈ।
8ਵੇਂ ਨੰਬਰ ਤੇ ਆ ਗਈ ਵੀਰੇ।
7ਵਾਂ ਤੇ 8ਵਾਂ 1.35 35 ਦੀਆਂ ਨੇ ਦੋਨੇ।
ਹਾਂਜੀ ਹਾਂਜੀ, ਦੇ ਦਿਆਂਗੇ ਵੀਰੇ।
270 ਦਾ ਜੋੜਾ, 270 ਦਾ ਜੋੜਾ ਹੋ ਗਿਆ।
ਹਾਂ, ਹੋ ਗਿਆ ਬਾਈ।
ਦੁੱਧ ਚੰਗਾ ਪਾਉਣਗੀਆਂ। ਤੇ ਹੁਣ ਮਾਰ ਗਿਆ ਕੈਮਰਾ ਅਗਲੇ ਨੰਬਰ ਵਾਲੀ ਤੇ, ਕੱਲੀ ਤੁਰੀ ਆਉਂਦੀ, ਇਹਨੂੰ ਸ਼ੌਂਕ ਆ ਫੋਟੋ ਦਾ ਨਾ।
ਹਾਂਜੀ ਹਾਂਜੀ, ਇਹ ਸੂਆ ਬਾਈ ਦੇਖੋ ਝੋਟੀ ਦਾ ਹੈਗੀ ਆ ਦੂਜੇ ਸੂਆ, ਪਰ ਝੋਟੀ ਬਾਈ ਜਿਹਦੇ ਕੋਲ ਸੀ ਮਾਲਕ ਨੇ ਸੇਵਾ ਨਹੀਂ ਪਾਈ, ਜਾਂ ਫਿਰ ਅਗਲੇ ਨੇ ਇਹ ਗੱਲ ਕਹੀ ਆ, ਕਹਿੰਦਾ ਦੁੱਧ ਜ਼ਿਆਦਾ ਪਾਉਂਦੀ ਆ ਝੋਟੀ, ਤਾਂ ਕਰਕੇ ਵੀ ਇਹਨਾਂ ਸਰੀਰ ਤਿਆਰ ਨਹੀਂ ਸੀ ਕਰ ਸਕਦਾ।
ਇਹਦਾ ਸੂਆ? ਠੀਕ ਹੈ ਜੀ। ਸਿੰਘ ਸੁੰਗ ਦਾ ਬੜਾ ਬੰਦਾ,
ਹਾਂ, ਲੰਮਾ ਦੁੱਧ ਪਾਇਆ ਝੋਟੀ ਨੇ।
ਨਸਲ ਬਹੁਤ ਹੈ ਜੀ।
ਹਾਂ, ਨਸਲ ਬਹੁਤ ਆ ਬਾਈ, ਉਹਨਾਂ ਵਾਂਗ ਹੈਗਾ ਸਰੀਰ ਵੀ ਜਮਾ ਬਾਈ, ਜਿਵੇਂ ਨਸਾਂ ਪੂਰੀ ਵਿਖਦੀਆਂ ਤੇ ਸਰੀਰ 'ਚ।
ਕਿੰਨੇ ਦਿਨ ਦਾ ਸੂਆ?
ਬਾਈ ਸੂਈ ਨੂੰ ਅੱਜ ਇਹਨੂੰ ਛਠਾ ਦਿਨ ਹੋਇਆ, ਛੇਵਾਂ ਦਿਨ।
ਛੇਵਾਂ ਦਿਨ।
ਕਮਾ ਲਿਆ ਬਾਈ।
ਠੀਕ ਹੈ ਗੱਲ। 6 ਦਿਨ ਦੀ ਸੂਈ, ਕਿੰਨਾ ਕੁ ਬੋਲਾ ਹਾਜ਼ਰ?
ਬਾਈ 13 ਕਿਲੋ।
13 ਕਿਲੋ।
ਹਾਂਜੀ ਵੀਰੇ, 18 ਦੀ ਰਿਪੋਰਟ ਦੇਵਾਂਗੇ ਪੱਕੀ ਬਾਈ, ਜਮਾ 18 ਦੀ ਇੱਕੋ ਜੰਮੀ ਜਿਹਨੂੰ ਕਹਿੰਦੇ ਵੀ ਹਾਂ, ਇਹ ਤੋਂ ਕਿਲੋ ਥੱਲੇ ਨਹੀਂ ਹੋਣਾ ਇਹਦਾ।
ਕਿੰਨੇ ਕੁ ਦੁੱਧ ਦੀ ਰਿਪੋਰਟ ਹੈ? ਜਮਾ। ਠੀਕ ਹੈ ਗੱਲ, ਬਾਹਲੀ ਪੱਕੀ ਰਿਪੋਰਟ ਹੈ ਇਹਦੀ ਹੈ।
ਹਾਂਜੀ ਵੀਰੇ, ਜਮਾ ਪੱਕੀ ਰਿਪੋਰਟ ਆ ਬਾਈ।
ਇਹਦੀ ਤਾਂ ਗਹਿਰੀ ਸਮਾਰ ਕੇ ਮਾਰੀ ਕੈਮਰਾ। ਬਾਈ ਕਹਿੰਦਾ 18 ਕਿਲੋ ਦੀ ਨਾ ਬਾਹਲੀ ਪੱਕੀ ਰਿਪੋਰਟ ਆ ਝੋਟੀ ਦੀ।
ਬਾਈ ਪਤਾ ਕੀ ਮੱਝ ਦਾ ਕਿਵੇਂ ਪਤਾ ਲੱਗਦਾ? ਮੱਝ ਦਾ ਤੁਸੀਂ ਅਗਾੜੀ ਵੇਖੋ, ਜਿਹੜੇ ਅਗਲੇ ਥਣ ਨੇ, ਕਿਊਬੀਕਲ ਦੇਖੋ ਕਿੰਨੇ ਵੱਡੇ ਨੇ ਮੱਝ ਦੇ।
ਮੈਨੂੰ ਇਹ ਲੱਗਦਾ ਵੀ ਇਹ ਅੱਗੇ ਪਿੱਛੇ ਬਰਾਬਰੀ ਨਾ ਹੋਵੇ ਦੁੱਧ
ਬਿਲਕੁਲ ਬਿਲਕੁਲ, ਹਾਂ ਉਹੀ ਸਿਸਟਮ ਹੋਣਾ ਬਾਈ ਇਹਦਾ।
ਬੰਦੇ ਚੋਂ ਬਰਕਮਾ ਕੇ।
ਹਾਂ, ਇਹਦਾ ਰੇਟ ਵੀਰੇ ਇਹਨੂੰ ਦੇ ਦਿਆਂਗੇ ਵੀਰੇ 1.45 ਦੀ।
ਇਹਦਾ ਰੇਟ ਕੀ ਰਹੂਗਾ ਕਨਾ? 1.45 ਦੀ।
ਹਾਂ ਵੀਰੇ।
ਇਹ ਬਾਈ ਕਹਿੰਦਾ ਹੋ ਜਾਣੇ 1.45 ਦੀ। ਨੰਬਰ ਇਹਦਾ ਮੇਰਾ ਖਿਆਲ 9 ਆ ਗਿਆ ਹਨਾ?
ਹਾਂ, ਨੌਵਾਂ ਨੰਬਰ ਆ ਗਿਆ ਬਾਈ ਇਹਦਾ।
9 ਨੰਬਰ ਤੇ ਆ ਗਈ ਤੇ 10 ਨੰਬਰ ਵਾਲੀ ਦਾ ਲੇਵਾ ਬਹੁਤ ਕਮਾਲ ਦਾ ਕਰੀ, ਦਿਖਾਈ ਮਾਰ ਕੇ ਕੈਮਰਾ ਓਏ। ਜਿਆਦੇ ਨਾ ਜਦੋਂ ਤੁਰ ਕੇ ਆਇਆ ਨੂੰ ਲੰਘ ਗਈ, ਪਰਛਾਵੇਂ ਜੇ ਚੋਂ ਨਿਕਲ ਗਈ, ਉਦੋਂ ਚਮਕੂ ਲਾਲਟੈਣ ਵਾਂਗੂ ਜਦੋਂ ਉੱਥੇ ਜੇ ਵਗ ਗਈ।
ਬਾਈ ਇਹ ਪਤਾ ਕੀ ਚੱਕਰ ਆ, ਇਹ ਮੱਝ ਜਿਵੇਂ ਪਸਮੀ ਜੀ ਹੋਈ ਆ, ਜਿਵੇਂ ਸੱਜਣ ਨੂੰ ਐ ਲੱਗੂ ਵੀ ਜਿਵੇਂ ਦੁੱਧ ਰੁਕਿਆ ਹੋਵੇ, ਇਹ ਉਹ ਨਹੀਂ ਕੰਮ ਹੈਗਾ, ਜਿਵੇਂ ਪਸ਼ੂ ਜ਼ਿਆਦਾ ਸੀ ਆ ਜਿਹਦੀ ਕੱਟੀ ਮੂੰਹ ਲਾ ਗਈ ਬਾਈ।
ਹਾਂਜੀ, ਓਕੇ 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 ਓਕੇ।
ਹਾਂ, ਹੁਣ ਵੇਖ ਲਓ, ਹੁਣ ਸਵੇਰੇ ਸਵੇਰੇ ਬਾਈ 4:30 ਵਜੇ ਦੀ ਚਵਾਈ ਕੀਤੀ ਸੀ ਅਸੀਂ, ਹੁਣ 11:30 ਹੋ ਗਿਆ, 7 ਘੰਟੇ ਦਾ ਲੇਵਾ ਹੈਗਾ ਇਹਦਾ।
ਕਿੰਨੇ ਦਿਨ ਦਾ ਸੂਆ? ਠੀਕ ਹੈ ਜੀ। ਕਿੰਨਾ?
ਤੇ ਬਈ ਮੌਕੇ ਦੁੱਧ ਦਾ 19 ਕਿਲੋ ਤਿਆਰ ਆ, ਮੌਕੇ ਤੇ ਤਿਆਰ ਆ ਬਾਈ, 19 ਕਿਲੋ ਚਵਾ ਕੇ ਦੇਵਾਂਗੇ ਬਾਈ।
19 ਕਿਲੋ। 19 ਕਿਲੋ ਚਵਾ ਕੇ ਦੇ ਦਿਆਂਗੇ ਇਹਦਾ।
ਹਾਂ, ਚਵਾ ਕੇ ਦੇ ਦਿਆਂਗੇ ਵੀਰੇ, ਤਸੱਲੀ ਕਰਾ।
ਸੂਆ ਗਗਨ ਇਹਦਾ?
ਸੂਆ ਬਾਈ ਇਹਦਾ ਤੀਜਾ ਵੀ ਹੋ ਸਕਦਾ, ਨਾਲੇ ਇੱਕ ਅੱਧਾ ਵੱਧ ਵੀ ਹੋ ਸਕਦਾ, ਮੌਕੇ ਦੀ ਗੱਲ ਆ।
ਠੀਕ ਹੈ ਗੱਲ
ਹਾਂਜੀ, ਬਾਕੀ ਝੋਟੀਆਂ ਦੀ ਹੈਗੀ ਆ ਬਾਈ, ਸਿੰਗਾਂ 'ਚ ਮਾੜੇ ਮੋਟੀ ਖੁੱਲੀ ਹੈਗੀ ਆ, ਖੁੱਲੇ ਸਿੰਗਾਂ ਵਾਲੀ ਮੁਰਰਾ ਬਾਈ।
ਆ। ਪਰ ਇੱਕ ਗੱਲ ਆ ਵੀ ਜਿਹੜੀਆਂ ਤੇਰੇ ਖੁੱਲੇ ਸਿੰਗ ਚ ਆ ਗਈਆਂ ਇਦਾਂ ਦੀ ਬਾਡੀ 'ਚ, ਇਹ ਪੁਰਾਣੀ HLDB ਦੇ ਸੀਮਨ ਦੀਆਂ ਜ਼ਿਆਦਾ ਹੁੰਦੀਆਂ ਇਦਾਂ ਦੀ ਬਣਾਵਟ ਆ ਜਿਹੜੀਆਂ ਦੀ, ਕਿਉਂਕਿ ਉਹ ਦੁੱਧ ਵਾਲੇ ਪੀਸ ਹੀ ਪਾਉਂਦੇ ਤੇ ਥੋੜਾ ਜਿਹਾ ਬਿਊਟੀ ਤੇ ਹੁਣ ਧਿਆਨ ਵੱਧ ਹੋ ਗਿਆ ਨਾ।
ਪੁਰਾਣੀ। ਹਾਂਜੀ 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 ਹਾਂਜੀ, ਹੁਣ ਬਿਊਟੀ ਦਾ ਧਿਆਨ ਹੋ ਗਿਆ, ਨਹੀਂ ਤਾਂ ਦੁੱਧ ਵਾਲੇ ਪਾਸੇ ਤਾਂ ਬਾਈ ਇਹ
ਪਰ ਮੱਝ ਸੱਜਣੋ ਇੱਕ ਗੱਲ ਦੱਸ ਦੇਣਾ, ਮੱਝ ਬਹੁਤ ਟੌਪ ਦੀ ਆ। ਜਿਵੇਂ ਤਿਆਰ ਦੁੱਧ ਦੱਸਿਆ ਨਾ ਬਾਈ ਨੇ, ਤਿਆਰ ਆ ਇਹਦੇ ਕੋਲੇ, ਇਹ ਚ ਕੋਈ ਕਹਿਣ ਵਾਲਾ ਜਾਂ ਓਲੇ ਵਾਲਾ ਪੱਖ ਨਹੀਂ ਹੈਗਾ ਕਿਤੇ ਵੀ।
ਉਹਲੇ ਵਾਲਾ ਪੱਖ ਹੀ ਨਹੀਂ ਹੈਗਾ ਬਾਈ ਇਹਦਾ। ਅਸੀਂ ਮੈਲੇ ਬਾਈ ਲੱਗੀ ਹੋਈ ਆ, 19 ਕਿਲੋ ਤੇ ਮੈਲੇ ਤੇ ਲੱਗੀ ਹੋਈ ਆ ਝੋਟੀ।
ਮੈਲੇ ਲੱਗ ਗਈ 19 ਕਿਲੋ ਤੇ
ਹਜੇ ਕਿਲੋ ਮੈਂ ਹਲੇ ਕਿਲੋ ਤੇ ਹੋਰ ਜਾਊਗੀ, ਵਧਾ ਕੇ 20 ਕਿਲੋ ਅਸੀਂ ਚਵਾ ਕੇ ਦੇ ਦਿਆਂਗੇ।
ਪੂਰਾ 20 ਕਿਲੋ ਕਰ ਦੂ।
ਹਾਂ, ਕਰ ਦੂਗੀ ਬਾਈ।
ਚਵਾਈ ਦੀ ਕਿਵੇਂ ਗਗਨ ਇਹ?
ਚਵਾਈ ਦੀ ਜਮਾ ਆ ਬਾਈ, ਜਮਾ ਪੋਲੀ।
ਬੱਚਾ ਕੀ ਆ ਨਾਲ ਇਹਦੇ?
ਕੱਟੀ ਬਾਈ, ਨਾਲ ਵੀ ਕੱਟੀ ਬਾਈ।
ਨਾਲ ਵੀ ਕੱਟੀ, ਇੱਕ ਨਾ ਇੱਕ ਬਣ ਗਈ।
ਹਾਂਜੀ ਹਾਂਜੀ, ਇੱਕ ਨਾ ਇੱਕ ਬਣ ਗਈ।
20 ਕਿਲੋ ਵਾਲੀ ਮੱਝ ਦੀ ਤਾਂ ਜੇ ਅਸਲ 20 ਕਿਲੋ ਵਾਲੀ ਦੀ ਕੱਟੀ ਲੈਣੀ ਆ 50,000 ਦੀ ਆ ਹਰਿਆਣੇ 'ਚ।
ਬਿਲਕੁਲ ਹੈਗੇ ਜੀ।
ਪੈਸੇ ਇਹਦੇ
ਪੈਸੇ ਬਾਈ ਇਹਨੂੰ ਦੇ ਦਿਆਂਗੇ 1.60 ਦੀ।
1.60 ਦੀ 19 ਕਿਲੋ ਵਾਲੀ।
ਹਾਂਜੀ, 19 ਕਿਲੋ ਵਾਲੀ।
ਫੋਨ ਤੇ ਨਾ ਕਹਿ ਦੀ ਵੀ ਵਿਕ ਗਈ।
ਨਾ ਜੀ ਨਾ, ਇਹ ਬਾਈ ਇੱਕ ਹੋਰ ਗੱਲ ਹੋ ਗਈ ਬਾਈ, ਇਹ ਤਾਂ ਚਲੋ ਅਸੀਂ ਭੁੱਲ ਗਏ, ਨਹੀਂ ਵੀਡੀਓ ਦੇ ਸ਼ੁਰੂਆਤ 'ਚ ਅਸੀਂ ਇੱਕੋ ਗੱਲ ਕਰਨੀ ਸੀ ਵੀ ਕੋਈ ਸੱਜਣ ਇਹ ਕਹਦੇ ਵੀ ਕੋਈ ਵੀ ਮੱਝ ਇਹਦੇ ਚੋਂ ਵਿਕੀ ਨਹੀਂ ਹੋਈ ਬਾਈ, ਲੈ ਸਕਦਾ ਬਾਈ ਉਹ।
ਹਾਂਜੀ ਠੀਕ ਹੈ ਜੀ। ਆ ਜੈਡ ਬਲੈਕ ਆ, ਬੜੀ ਜੱਚਦੀ ਆ।
ਇਹ ਜੈਡ ਬਲੈਕ ਆ ਬਾਈ। ਹਾਂ ਵੀ ਫਿਕਸ ਲੇਵੇ ਦੀ ਆ, ਦੂਜੇ ਸੂਏ ਝੋਟੀ ਆ ਬਾਈ।
ਦੂਜਾ ਲੱਗਦੀ ਪਹਿਲਣਾ ਨਾ,
ਹਾਂਜੀ, ਦੂਜਾ ਆ ਲੱਗ ਰਹੀ ਆ ਵੀ ਸਰੀਰ ਇਹਦਾ ਉਸ ਹਿਸਾਬ ਦਾ ਹੈਗਾ ਫਿੱਟ ਜਮਾ।
ਫੁੱਟਬਾਲ ਵਰਗਾ ਸਰੀਰ ਹੈ ਇਹਦਾ ਨਾ ਗਰੀ, ਫੁੱਟਬਾਲ ਵਰਗਾ ਸਰੀਰ ਹੈ ਇਹਦਾ।
ਹਾਂਜੀ ਹਾਂਜੀ ਹਾਂਜੀ
ਓਏ ਪਤਲੀ ਪੁਤਲੀ ਵਾਲੀ ਹੈ ਇਹ ਵੀ, ਐਨ ਆ ਗਈ ਜਮਾ ਗੋਲ।
ਹਾਂਜੀ
ਜਿਹੜੇ ਸੱਜਣ ਕੋਲ ਇਹ ਕਹਿ ਲਈਏ ਨਾ ਵੀ ਇੱਕ ਅੱਧਾ ਨਾਗੀ ਰੱਖਣਾ ਯਾਰ ਘਰੇ ਖੜੀ ਜਚੂ ਵੀ ਪੂਰੀ ਤੇ ਦੁੱਧ ਵੀ ਚੰਗਾ ਪਿਆ ਦੂ।
ਹਾਂਜੀ ਹਾਂਜੀ ਹਾਂਜੀ। ਇਹ ਬਾਈ ਇਹ ਭਾਵੇਂ ਝੋਟੀ 6 ਸੂਏ ਸੂਜੇ, ਇਹਦਾ ਲੇਵਾ ਨਹੀਂ ਥੱਲੇ ਆਊਗਾ।
ਕਿੰਨੇ ਦਿਨ ਦੀ ਸੂਈ ਆ ਗਗਨ?
ਇਹ ਸੂਈ ਬਾਈ ਅੱਜ ਇਹਨੂੰ ਹੋ ਗਿਆ ਸੱਤਵਾਂ ਦਿਨ, ਅੱਠਵਾਂ ਦਿਨ ਹੈਗਾ ਬਾਈ।
ਇੱਥੋਂ ਦਿਖਾ ਦੀ ਯਾਰ, ਐਨ ਰੁੱਕ ਕੇ ਜੇ ਦਿਖਾ ਦੀ ਬਾਡੀ ਬਾਈ, ਜਿਆਦੇ ਨੇੜੇ ਤਾਂ ਲਾਈ ਨਾ ਕੈਮਰਾ, ਇੱਥੋਂ ਦਿਖਾ ਦੀ ਐਨ, ਕਿਉਂਕਿ ਜਿਹੜੀ ਚੰਗੀ ਚੀਜ਼ ਆ ਨਾ ਉਹਨੇ ਤਾਂ ਆਪ ਹੀ ਬੋਲ ਪੈਣਾ ਹੁੰਦਾ ਵੀ ਮੇਰੀ ਕੁਆਲਿਟੀ ਕੀ ਆ।
ਬਿਲਕੁਲ ਜੀ ਬਿਲਕੁਲ।
ਕਿੰਨਾ ਹਾਜ਼ਰ ਆ ਇਹਦੇ ਕੋਲ ਦੁੱਧ?
14 ਕਿਲੋ ਬਾਈ।
14 ਕਿਲੋ ਚਵਾ ਦਿਆਂਗੇ ਹੈ 14 ਕਿਲੋ ਬਾਈ ਕਹਿੰਦਾ ਚਵਾ ਦਾਂਗੇ, ਟਾਈਮ ਇਹਦਾ ਪਿਆ ਪਰ ਚਵਾਈ ਦਾ 5-6 ਘੰਟੇ ਪਏ ਨੇ ਅਜੇ ਬਾਕੀ ਨੇ।
ਹਾਂਜੀ ਹਾਂਜੀ, ਆ ਚਵਾ ਜਾਂਗੇ ਵੀਰੇ, ਹਾਂ ਹਾਂ
ਤੇ ਬੰਦੇ ਚੋਬਰਾ ਘੁਮਾ ਕੇ ਆ ਗਈ ਜੈਡ ਬਲੈਕ ਬਿਊਟੀ ਵਾਲੇ ਮਾਮਲੇ 'ਚ ਵੀ ਆ ਗਈ ਤੇ ਮਿਲਕ ਵਾਲੇ 'ਚ ਤਾਂ ਬਾਈ ਨੇ ਤੁਹਾਨੂੰ ਇਹਦਾ ਚਾਨਣਾ ਪਾਈ ਦਿੱਤਾ।
ਹਾਂਜੀ,
ਚਬਾਈ ਹੈਗੀ ਫੋਕੀ ਜਮਾ, ਕਿਉਂਕਿ ਜਿਹੜੇ ਹਿਸਾਬ ਨਾਲ ਥਣ ਦਾ ਸਾਈਜ਼ ਹੈ ਇਹਦੇ, ਦੂਰਾ ਥਣ ਲੱਗਿਆ।
ਜਮਾ ਪੋਲੀ ਬਾਈ। ਹਾਂਜੀ ਹਾਂਜੀ,
ਤੇ ਇਹਦੇ ਰੁਪਈਏ ਗਗਨ ਕਿੰਨੇ ਲਵਾਂਗੇ?
1.30 ਲਵਾਂਗਾ ਬਾਈ ਇਹਦਾ।
1.30, 14 ਕਿਲੋ ਹਾਜ਼ਰ, ਮੈਲੇ ਮੂਲੇ ਲੱਗ ਕੇ ਵਧੂ।
ਹਾਂਜੀ ਵੀਰੇ, ਹਾਜ਼ਰ ਬਾਈ। ਹਾਂ ਵਧੂ ਬਾਈ, ਹਜੇ ਤਾਂ ਬਈ ਸਾਰੇ ਕੰਮ ਹੋਣੇ ਆ, ਕਿਲੋ 2 ਕਿਲੋ ਦੀ ਹਜੇ ਰੱਖਦੀ ਆ।
ਠੀਕ ਆ, ਤੋਰ ਚੋਬਰਾ ਇਹਨੂੰ। ਇਹਦਾ ਕਿਹੜਾ ਸੂਆ?
ਇਹਦਾ ਬਾਈ ਸੂਆ ਦੂਜਾ ਹੀ ਆ ਝੋਟੀ ਦਾ, ਪਤਲੀ ਚਾਮੀ ਦੀ ਆ।
ਠੀਕ ਹੈ ਗੱਲ।
ਇਹ ਮੈਲੇ ਤੇ ਲੱਗੀ ਹੋਈ ਆ ਬਾਈ।
ਸੂਆ ਦੂਜਾ, ਮੈਲੇ ਚੱਲ ਰਹੀ ਹੈ।
ਹਾਂ ਚੱਲ ਰਹੀ ਆ ਵੀ, ਪਿੱਛੇ ਲੱਗਿਆ ਹੋਇਆ ਮੈਲਾ ਬਾਈ।
ਕਿੰਨੇ ਕੁ ਦਿਨ ਦੀ ਸੂਈ ਹੋਊ?
ਸੂਈ ਨੂੰ ਹੋ ਗਿਆ ਅੱਜ ਇਹਨੂੰ 13 ਦਿਨ ਹੋ ਗਏ।
ਹਾਜ਼ਰ ਕਿੰਨਾ ਹੈ?
ਹਾਜ਼ਰ 14 ਕਿਲੋ
14 ਕਿਲੋ ਤਿਆਰ।
ਤਿਆਰ ਬਾਈ।
ਠੀਕ ਹੈ। ਮੱਥੇ 'ਚ ਥੋੜਾ ਜਿਹਾ ਟਿੱਕਾ ਨਾ
ਹਾਂ ਮਾੜਾ ਜਿਹਾ ਟਿੱਕਾ ਹੈਗਾ ਬਾਈ, ਬਾਕੀ ਉਹ ਰੁੰਡੀ ਰਾਂਡੀ ਚੰਗੀ ਆ, ਛੋਟੇ ਸਿੰਗ ਨੇ।
ਆ, ਸਿੰਗ ਤਾਂ ਜਮੀ ਬੰਦ ਆ, ਸਿੰਗ ਤਾਂ ਇਹ ਸਮਾਰ ਕੇ ਜੇ ਬਣਾਤਾ ਕਿਸੇ ਨੇ ਜਮੀ ਛੋਟਾ ਹੋ ਜੂ।
ਹਾਂ ਬਾਈ, ਜਮੀ ਛੋਟਾ ਬਾਈ। ਦੇਖੋ ਜਿਹੜੇ ਪਾਸੇ ਚੱਲੇ ਦੀ ਟਿੱਕਾ ਆ ਗਿਆ, ਮਾੜੀ ਜਿਹੀ ਕੁਆਲਿਟੀ ਘਟੀ ਆ ਤੇ ਸਿੰਗ ਛੋਟੇ ਆ ਗਏ, ਉਧਰੋਂ ਵੱਧ ਗਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਵੀਰੇ, ਤਿਆਰ ਆ ਬਾਈ।
14 ਕਿਲੋ ਤਿਆਰ, ਬੰਦ ਰਣਜੀਤ ਘੁਮਾ ਕੇ। ਤੇ ਇਹਦੇ ਪੈਸੇ
ਇਹਦੇ ਪੈਸੇ ਲਵਾਂਗੇ ਵੀਰੇ 1.25।
1,25,000।
ਹਾਂਜੀ ਵੀਰੇ,
ਜੋੜੇ 'ਚ ਜੇ ਪਾਲੀ ਕਿਸੇ ਸੱਜਣ ਨੇ ਦੋਨਾਂ ਇਕੱਠੀ ਪਾ।
ਕਰ ਲਾਂਗੇ ਵੀਰੇ, ਡਿਸਕਾਊਂਟ ਕਰ ਲਾਂਗੇ, ਕੋਈ ਚੱਕਰ ਨਹੀਂ। ਬਾਕੀ ਹਜੇ ਪਤਾ ਕੀ ਚੱਕਰ ਆ, ਇਹਦੀ ਅਸੀਂ ਵੀਰੇ ਕਟਿੰਗ ਕਰਾਈ ਆਪਣੇ ਘਰੇ ਹੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਹਜੇ ਜਿਹੜਾ ਸਰੀਰ ਇਹਦਾ ਚਿੱਟਾ ਚਿੱਟਾ ਜਿਹਾ ਨਿਕਲਿਆ ਹੋਇਆ ਨਾ, ਇਹ ਵਾਲਾਂ ਕਰਕੇ ਸੀ, ਇਹ ਕਾਲੀ ਹੋ ਜਾਣੀ ਆ ਜਮਾਂ ਕਾਲੀ, ਇੱਕ ਦੋ ਦਿਨਾਂ 'ਚ ਫਰਕ ਪੈ ਜਾਊ।
ਹਾਂਜੀ, ਇੱਕ ਦੋ ਦਿਨਾਂ 'ਚ ਧੁੱਪ ਧੱਪ ਲੱਗ ਕੇ।
ਹਾਂ ਬਾਈ ਹਾਂ।
ਆ ਜਾ ਚੋਬਰਾ, ਹੁਣ ਲਿਆ ਅਗਲੇ ਨੰਬਰ ਵਾਲੀ ਜੈਡ ਬਲੈਕ ਆ ਗਈ, ਹਾਥੀ ਦਾ ਬੱਚਾ।
ਇਹ ਹੈਗਾ ਵੀਰੇ ਹਾਥੀ ਦਾ ਬੱਚਾ। ਹਾਂ ਇਹ ਆਪਣੇ ਕੋਲ ਵੀਰੇ ਹੁਣੇ ਆਈ ਅੱਜ ਸਵੇਰੇ।
ਠੀਕ ਹੈ,
ਹਾਂ ਤਾਜੀ ਸੂਈ ਹੈ ਮੱਝ, ਪਰਸੋਂ ਸਵੇਰ ਦੀ। ਅੱਜ ਸਵੇਰੇ ਖਾਲੀ ਕਰਕੇ ਬੋਲੇ ਚੋਂ ਜਮਾ ਖਾਲੀ ਕਰਕੇ ਅੱਜ ਸਵੇਰੇ ਲਿਆਂਦੀ ਸੀ ਵੀਰੇ।
ਹਾਂਜੀ। ਆ ਕਿੰਨਾ ਕੁ ਬੋਲਾ ਇਹਦੇ ਕੋਲੇ?
ਬਾਈ ਬੋਲਾ ਤਾਂ ਵੇਖੋ, ਦੇਖੋ ਅੱਜ ਸਵੇਰੇ ਅਸੀਂ 6 ਕਿਲੋ ਕੱਢ ਕੇ ਅਸੀਂ ਜਿਵੇਂ ਰਾਤ ਅਸੀਂ ਖਾਲੀ ਨਹੀਂ ਕੀਤੀ, ਕਿਲੋ ਛੱਡਿਆ ਸੀ, ਸਵੇਰੇ ਅਸੀਂ ਖਾਲੀ ਕਰਤੀ ਸੀ ਇਹ।
ਠੀਕ ਹੈ ਜੀ, ਠੀਕ ਹੈ ਜੀ,
ਹਾਂ ਸਵੇਰੇ 6 ਕਿਲੋ ਚੋ ਕੇ ਲਿਆਏ ਆ ਬਾਈ, ਹੁਣ ਜਮਾ ਖਾਲੀ ਕਰਤੀ ਸੀ।
ਠੀਕ ਹੈ ਜੀ।
ਹਾਂਜੀ, ਦੁੱਧ ਬਾਈ ਪਾਉ 17 ਕਿਲੋ ਤਿਆਰ ਕਰਕੇ ਦੇ ਦਿਆਂਗੇ।
ਕਿੰਨਾ ਕੁ ਹੋਊ ਆਈਡੀਆ?
ਹਜੇ ਤਾਂ ਉਜੜੀ ਜੀ ਫਿਰਦੀ ਹੈਗੀ, ਕਹਿੰਦੇ ਵੀ ਜਿਵੇਂ ਨਾ।
ਠੀਕ ਹੈ ਗੱਲ।
ਬਾਕੀ ਅਸਲ ਮੁਰਰਾ ਹੈਗੀ ਆ ਵੀ ਤੁਸੀਂ ਮੂੰਹ ਸਿਰ ਵੇਖ ਸਕਦੇ, ਝੋਟੀ ਤਾਂ ਲੰਮੀ ਉੱਚੀ ਬਾਹਲੀ ਹੈਗੀ ਆ। ਘੁਮਾ ਲਿਆ ਇੱਕ ਵਾਰੀ ਹੋਰ ਘੁਮਾ ਲਿਆ।
ਬਣਾਵਟ ਬੜੀ ਜ਼ਬਰਦਸਤ ਆ ਨਾ, ਤੇ ਵੱਡੀ ਆ ਗਈ ਫੁੱਲ, ਜਿਵੇਂ ਬਾਈ ਨੇ ਹਾਥੀ ਦਾ ਬੱਚਾ ਨਾ ਇਹਨੂੰ ਕਿਸੇ ਗੱਲ ਤੋਂ ਆਖਿਆ, ਪੂਰੀ ਵੱਡੀਆਂ ਜੀ ਆ ਗਈ।
ਹਾਂਜੀ ਹਾਂਜੀ
ਇਹ ਬਾਈ ਕਹਿੰਦਾ ਅੱਜ ਹੀ ਆਈ ਆ, ਹਲੇ ਕੱਲ ਤੱਕ ਜੀ ਧਰੂਗੀ ਆ ਕੇ।
ਹਾਂਜੀ, ਹਜੇ ਜੰਮਦੀ ਨਹੀਂ ਪਈ, ਵੇਖੋ ਕਿਵੇਂ ਭੱਜਦੀ ਆ।
ਠੀਕ ਹੈ ਗੱਲ।
ਹਾਂਜੀ ਹਾਂਜੀ,
ਇਹ ਬਾਈ ਕਹਿੰਦਾ ਦੁੱਧ ਪਾ ਦੂ 17-18 ਕਿਲੋ ਤੇ ਤਿਆਰ ਕਰਕੇ ਵੀ ਦੇ ਦਾਂਗੇ ਬਾਈ ਕਹਿੰਦਾ ਦੁੱਧ।
18 ਨਹੀਂ ਵੀਰੇ, 17 ਦੀ ਕਹਿ ਦਿਆਂਗੇ, 18 ਦਾ ਜ਼ਿਆਦਾ ਹੋ ਜਾਊਗਾ, 17 ਦੀ ਹੈਗੀ ਆ।
ਠੀਕ ਹੈ ਗੱਲ, ਠੀਕ। 17 ਕਿਲੋ ਦੀ
14 ਕਿਲੋ ਦੀ ਰਿਪੋਰਟ ਭਲੂਣ ਦੀ ਹੈਗੀ ਆ, 14 15 ਦੀ।
ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਬਾਈ ਇਹਦੇ 1.5 ਲੱਖ ਰੁਪਏ ਲਵਾਂਗੇ।
ਅੱਜ ਇਹਦਾ ਡੇਢ ਲੈ ਲਾਂਗੇ ਤਿਆਰ ਕਰਕੇ ਫਿਰ।
ਹਾਂ ਤਿਆਰ ਕਰਕੇ ਮੇਰਾ ਵੀਰ ਫਿਰ 1.70 ਦੇ ਘਰ ਜਾ ਜਾਣੀ ਆ, ਫਿਰ ਅਸੀਂ ਉਹ ਹੋ ਜਾਣਾ ਵੀ ਫਿਰ ਜ਼ਿਆਦਾ ਮੁਨਾਫਾ ਬਣ ਜਾਣਾ, ਫਿਰ ਅਸੀਂ ਇਹਨਾਂ ਸਿਸਟਮ ਰੱਖਦੇ ਨਹੀਂ ਹੁੰਦੇ ਯਾਰ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਆਪਣੇ ਘਰੇ।
ਥੱਲਿਓਂ ਹੈਗੀ ਆ ਬਿਲਕੁਲ ਖਾਲੀ ਬੋਲੇ ਚੋਂ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਤੇ ਹੁਣ ਮਾਰ ਗਿਆ ਅਗਲੇ ਨੰਬਰ ਵਾਲੀ ਤੇ ਲੇਵਾ ਲੂਆ ਇਹਦਾ ਵੀ ਬੜਾ ਸ਼ਾਨਦਾਰ ਆ ਗਿਆ। ਇਹਦਾ ਸੂਆ ਗਗਨ?
ਇਹਦਾ ਸੂਆ ਵੀਰੇ ਤੀਜਾ।
ਤੀਜਾ ਸੂਆ।
ਹਾਂਜੀ ਹਾਂਜੀ, ਬਾਕੀ ਥੱਲਿਓਂ ਐਵੇਂ ਜਿਵੇਂ ਜਰਸੀ ਗਾਂ ਨਹੀਂ ਹੁੰਦੀ, ਹਾਂ ਓਡੇ ਲਿਆ ਜਰਸੀ ਗਾਂ ਵਾਂਗ ਹੈਗੀ ਆ ਬਾਈ।
ਹਾਈਟ ਆ ਗਈ ਦਰਮਿਆਨੀ, ਪਰ ਜਿੱਡੀ ਆਪ ਉੱਡਾ ਹੀ ਲੇਵਾ ਕਹਿ ਸਕਦੇ ਹਾਂ, ਜਿੱਡੀ ਕਾ ਆਪ ਉੱਡਾ ਕਿਹਨੂੰ ਲੇਵਾ ਲੱਗਿਆ। ਤੇ ਥੱਲੋਂ ਮਾਰ ਦਿੰਦੇ ਰੀ ਕੈਮਰਾ ਅੱਗੇ।
ਚਾਲ ਸਾਰੀ ਮੱਝਾਂ ਤੋਂ ਕਾਇਮ ਆ ਬਾਈ ਇਹਦੀ।
ਸਾਰਿਆਂ ਨਾਲੋਂ ਵਧੀਆ ਤੁਰਦੀ ਆ।
ਐਨ ਤੁਰਦੀ ਆ ਜਿਵੇਂ ਕਹਿ ਲੈ ਜਮਾ ਟਕਾ ਕੇ ਜਮਾ ਆ ਟਕਾ ਟਕਾ ਕੇ ਤੁਰਦੀ ਆ।
ਹਾਂ ਜਮਾ ਟਕਾ ਕੇ ਜਮਾ।
ਬਾਈ ਕਹਿੰਦਾ ਮਸਤੀ ਚ ਤੁਰਦੀ ਆ, ਜਿਵੇਂ ਪੰਜਾਬੀ ਫਿਲਮ ਵਾਲਾ ਗੁੱਗੂ ਗਿੱਲ ਤੁਰਦਾ ਹੁੰਦਾ ਝੂਲ ਝੂਲ ਕੇ, ਉਦਾਂ ਦਾ ਤੋਰਾ।
ਹਾਂਜੀ ਹਾਂਜੀ ਹਾਂਜੀ, ਉਹ
ਲੇਵਾ ਜਿੰਨਾ ਉੱਤੋਂ ਚੌੜਾ ਸਟਾਰਟ ਹੁੰਦਾ ਥੱਲੇ ਤੱਕ ਓਨੀ ਚੜਾਈ ਵਾਲੀ ਆ।
ਬਿਲਕੁਲ ਜੀ ਬਿਲਕੁਲ।
ਇਹਦਾ ਵੀ ਫੁੱਟਬਾਲ ਨਾਲ ਦਾ ਹੀ ਆ ਗਿਆ ਸਰੀਰ ਹੈ ਨਾ, ਆ ਗੋਲ ਆ ਗਈ ਜਮਾ।
ਹਾਂਜੀ ਵੀਰੇ ਹਾਂਜੀ।
ਸੂਆ ਕਿਹੜਾ ਦੱਸਿਆ ਕਹਿੰਦਾ?
ਸੂਆ ਤੀਜਾ ਬਾਈ।
ਸੂਆ ਬਾਈ ਕਹਿੰਦਾ ਤੀਜਾ। ਤੇ ਇੱਥੋਂ ਇੱਥੋਂ ਕੇਰਾਂ ਹੋਰ ਘੁਮਾ ਦੀ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਸੂਆ ਆ ਗਿਆ ਤੀਜਾ। ਸੂਈ ਕਿੰਨੇ ਕੁ ਦਿਨ ਦੀ ਹੈ?
ਸੂਈ ਨੂੰ ਅੱਜ ਹੋ ਗਿਆ ਵੀ ਇਹਨੂੰ 9ਵਾਂ ਦਿਨ ਹੋ ਗਿਆ।
ਕਿੰਨਾ ਕੁ ਹਾਜ਼ਰ ਕਰੀ ਫਿਰਦੀ ਹੈ ਦੁੱਧ?
15 ਜਾਂ 16।
15 ਮੰਨ ਲਈਏ।
ਆਪਣੇ ਕੋਲ ਕੱਲ ਸਵੇਰੇ ਆਈ ਸੀ, 15 ਤੁਸੀਂ ਮੰਨ ਲਓ, 15 ਹੈਗਾ ਮੌਕੇ ਤੇ।
ਕਿੰਨਵਾਂ ਦਿਨ ਹੈ?
ਇਹਨੂੰ ਹੋਗਾ ਬਈ ਅੱਜ 8ਵਾਂ 9ਵਾਂ ਦਿਨ ਹੋ ਗਿਆ।
ਮੈਲੀ ਮੂਲੀ ਲੱਗੂ।
ਮੈਲੇ ਹਜੇ ਤਾਂ ਲੱਗੂਗੀ, ਹਜੇ ਲੱਗੀ ਨਹੀਂ ਬਾਈ।
ਕਿੰਨਾ ਦੁੱਧ ਪਾਊ?
ਦੁੱਧ ਪਾ ਜੂ ਵੀਰੇ 16 ਤੋਂ 17।
16-17 ਦੇ ਵਿੱਚ।
ਹਾਂ ਜੀ ਵੀਰੇ।
ਬੱਚਾ ਕੀ ਆ ਨਾਲ ਜੀ?
ਬੱਚਾ ਇਹਦੇ ਨਾਲ ਧਿਆਨ ਨਹੀਂ ਵੀਰੇ, ਕਿਉਂ ਝੂਠ ਮਾਰੀਏ, ਮੈਨੂੰ ਲੱਗਦਾ ਕੱਟੀ ਹੈਗੀ ਆ, ਕੱਟੀ ਆ ਸ਼ਾਇਦ, ਕੱਟੀ ਆ, ਦੱਸ ਦਾਂਗੇ ਬਾਕੀ।
ਠੀਕ ਹੈ, ਠੀਕ ਹੈ ਗੱਲ ਆ। ਉਹ ਬਾਈ ਕਹਿੰਦਾ ਤੋਂ ਫੋਨ ਤੇ ਪੁੱਛ ਲਿਓ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ।
ਆ ਮੇਲ ਕਾਫ ਆ ਨਾਲ ਕੱਟਾ ਬਾਈ ਕਹਿੰਦਾ ਨਾਲ ਇਹਦੇ ਆ ਗਿਆ ਕੱਟਾ।
ਹਾਂ ਕੱਟੜਾ ਹੈਗਾ।
ਪਰ ਮੱਝ ਸੱਜਣੋਂ ਬਹੁਤ ਕਮਾਲ ਦੀ ਆ, ਬੱਚੇ ਲੈਣ ਵਾਲੀ ਮੱਝ ਆ, ਚੰਗੀ ਮੱਝ ਆ। ਤੇ ਇਹਦਾ ਰੇਟ ਗਗਨ?
ਇਹਦਾ ਰੇਟ ਵੀਰੇ ਅੱਜ ਲਵਾਂਗੇ ਇਹਦਾ ਛੋਟੀ ਜੀ ਗੱਲ ਜਮਾ, ਇਹਦੇ 'ਚ 1 ਰੁਪਈਆ ਨਹੀਂ ਅਸੀਂ ਘਟਾ ਸਕਦੇ ਵੀਰੇ। ਉਹ ਕਹਿਣ ਨੂੰ 1.30 ਘਵਾ ਲਈ, 1.25 ਦੀ ਮੱਝ ਦੇ ਦਿਆਂਗੇ।
ਠੀਕ ਹੈ, 1.25 ਦੀ ਅੱਜ ਦੇ ਦਾਂਗੇ। ਦੁੱਧ ਤਿਆਰ ਕਿੰਨਾ ਦੱਸਿਆ ਜੀ?
ਦੁੱਧ ਤਿਆਰ ਵੀ ਮੌਕੇ ਤੇ 15 ਹੋਵੇ ਜਾਂ 16 ਹੋਵੇ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਤੇ ਹੁਣ ਆ ਵੀ ਤੋਰ ਦੇ ਲਾਸਟ ਵਾਲੀ,
ਇਹ ਬਈ ਤੇਲੀਆ ਬੋਰੀ ਕਹਿੰਦੇ ਆਪਣੇ ਹਰਿਆਣੇ ਵਿੱਚ ਤਾਂ, ਆ ਰੋਸ਼ੀ ਜੀ ਕਹਿ ਲਓ ਤੁਸੀਂ।
ਰੋਸ਼ੀ ਜੀ ਆ ਗਈ।
ਬਾਕੀ ਦੁੱਧ ਵਾਲੇ ਪਾਸਿਓਂ ਵੀਰੇ ਕਮਾਲ ਕਰੇ ਹੋਏ ਇਹਨੇ।
ਕਿੰਨੇ ਦਿਨ ਦੀ ਸੂਈ ਹੈ?
ਆਪਣੇ ਕੋਲ ਵੀਰੇ ਤਾਜੀ ਸੂਈ ਆਈ ਸੀ, ਅੱਜ ਸੂਈ ਹੋ ਗਈ ਵੀਰੇ 8 ਦਿਨਾਂ ਦੀ ਸੂਈ ਹੋ ਗਈ।
ਕਿੰਨੇ ਦਿਨ ਦੀ ਹੋ ਗਈ ਅੱਜ ਹਾਜ਼ਰ?
ਹਾਂ ਹਾਜ਼ਰ 14 ਕਿਲੋ ਲਈ ਫਿਰਦੀ ਆ ਬਾਈ।
14 ਕਿੱਲੋ।
ਹਾਂ ਜਿਹੜਾ ਭਰਾ ਕਵੇ ਕੰਡੇ ਲਵਾਉਣਾ ਸੀ, ਕੰਡੇ ਲਵਾ ਦਾਂਗੇ ਇਹਦਾ ਤੇ।
ਠੀਕ ਹੈ ਗੱਲ,
ਹਾਂ ਐਨ ਜਮਾ ਹਰ ਪਾਸੋਂ ਚੌਕਸ ਆ ਬਾਈ।
ਠੀਕ ਹੈ ਗੱਲ।
ਹਾਂ ਬਾਕੀ ਉਹ ਮਾੜਾ ਸਿੰਘਾਂ ਦੀ ਹੈਗੀ ਆ ਖੁੱਲੀ ਜੀ, ਬਾਕੀ ਥੱਲਿਓਂ ਪੱਲਿਓਂ ਬਾਈ ਸਾਰੇ ਓਕੇ ਆ।
ਘੁਮਾ ਦੇ ਕੇਰਾਂ ਹੋਰ। ਆ ਸਿੰਘ ਬਾਈ ਕਹਿੰਦਾ ਥੋੜਾ ਜਿਹਾ ਜ਼ਰੂਰ ਖੁੱਲਾ, ਪਰ ਦੁੱਧ 14 ਕਿੱਲੋ ਤਿਆਰ ਚੱਕੀ ਫਿਰਦੀ ਆ ਇਹ।
ਹਾਂ ਮੌਕੇ ਤੇ ਹੈਗਾ ਬਾਈ ਤਿਆਰ 14 ਕਿਲੋ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਨਾਲ ਕੱਟੀ ਆ ਬਾਈ।
ਨਾਲ ਵੀ ਕੱਟੀ ਆ।
ਹਾਂਜੀ
ਘੁਮਾ ਲਿਆ, ਘੁਮਾ ਲਿਆ, ਡਰਦੀ ਆ ਥੋੜਾ ਜਿਹਾ ਨਾ।
ਹਾਂ ਹਾਂ ਫਿਕਸ ਦੀ ਆ ਬਾਈ।
ਲੇਵੇ ਦੀ ਆ ਗਈ ਫਿਕਸ ਦੀ। ਚਵਾਈ ਦੀ ਕਿਵੇਂ?
ਚਵਾਈ ਦੇ ਜਮਾ ਐਨ ਪੋਲੀ ਚਵਾਈ ਜਮੀ ਰੂਈ ਵਰਗੀ।
ਕਿੰਨੇ ਪੈਸੇ ਜੇਬ ਚ ਪਾਵਾਂਗੇ?
ਲੱਖ ਰੁਪਏ ਦੇ ਦਿਆਂਗੇ ਇੱਕ ਦੀ ਦੇ ਦਿਆਂਗੇ, ਕੱਟੀ ਵੀ ਨਾਲ ਦੇ ਦਿਆਂਗੇ।
ਇੱਕ ਦੀ। ਕੱਟੀ ਵੀ ਨਾਲ? ਠੀਕ ਹੈ ਗੱਲ।
ਹਾਂਜੀ।
ਕੱਟੀ ਵੀ ਬਾਈ ਕਹਿੰਦਾ ਇਹਦੇ ਨਾਲ ਹੀ ਦੇ ਦਾਂਗੇ, ਨਾਲ ਕੱਟੀ ਆ। 14 ਕਿੱਲੋ ਹਾਜ਼ਰ ਆ, ਕਿੱਲੋ 2 ਕਿੱਲੋ ਵਧਣ ਦੀ ਆਸ ਇਹ ਤੋਂ ਹੈਗੀ ਆ ਜੀ। ਮੈਲੇ ਮੂਲੇ ਨਹੀਂ ਲੱਗੀ, ਪਰ ਲੇਵਾ ਰੱਖਦੀ ਆ ਫਿਕਸ ਜਾਂ ਬਿਲਕੁਲ ਨਾਲ ਲੱਗਮਾ। ਤੇ ਕਲਰ ਜ਼ਰੂਰ ਰੋਸ਼ੇਪਨ ਚ ਆ ਗਿਆ।
ਇਹ ਬਾਈ ਉਦਾਂ ਦੀ ਨਸਲ ਹੈਗੀ ਆ, ਜਿਵੇਂ ਅਸੀਂ ਕਹਿੰਦੇ ਨੀ ਦੋਗਲੀ ਜੀ ਗਾਂ ਹੁੰਦੀ ਆ ਜਿਵੇਂ, ਉਹ ਕਈ ਵਾਰੀ ਇਹ 'ਚ ਤੁਹਾਨੂੰ ਪਿੱਛੇ ਛੱਡ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਗੱਲ।
ਇਹ ਜਿਵੇਂ ਲੱਗਦੀ ਤਾਂ ਸਾਰਿਆਂ ਨਾਲੋਂ ਢਿੱਲੀ ਜੀ ਆ, ਬਾਕੀ ਇਹਨੇ ਦੁੱਧ ਵਾਲੇ ਪਾਸੇ ਵੀਰੇ ਕੰਡੇ ਕੱਢਣੇ ਆ ਵਧੀਆ।
ਹੋ ਸਕਦਾ ਵੀ ਚੰਗੀਆਂ ਝੋਟੀਆਂ ਨੂੰ ਟੱਕਰ ਪਾ ਦੇ।
ਹਾਂ ਟੱਕਰ ਪਾ ਦੇ, ਇਹਦਾ ਕੁਝ ਨਹੀਂ ਪਤਾ ਬਾਈ।
ਠੀਕ ਹੈ ਗੱਲ। ਆ ਨੰਬਰ ਬੋਲ ਦਿਓ ਜੀ।
ਹਾਂਜੀ। ਨੰਬਰ ਵੀਰੇ ਆਪਣਾ ਹੈਗਾ 8708217585। ਇਹ
8708217585।
85 8708217585।
ਆ ਪਿੰਡ ਆ ਗਿਆ ਆਪਣਾ ਸੰਗੋਈ, ਤਹਿਸੀਲ ਤੇ ਜ਼ਿਲ੍ਹਾ ਕਰਨਾਲ, ਸਟੇਟ ਹਰਿਆਣਾ।
ਸੰਗੋਈ ਪਿੰਡ ਆ, ਕਰਨਾਲ।
ਕੰਮ ਵਪਾਰ ਦਾ, ਰੂਟੀਨ ਚ ਪਸ਼ੂ ਹੁੰਦੇ ਆ ਸੱਜਣ ਕੋਲੇ।
ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।